ਓ ਬੱਲੇ ਰਾਮਾ, ਆ ਜਾ ਟੱਕਰ ਆ ਜਾ।
ਓਏ ਕਿੱਥੇ ਟੱਕਰਨ ਵਾਲਾ ਹੈ? ਤੈਨੂੰ ਦੀਂਦਾ ਵੀ ਇਹ ਟੱਕਰ ਦੂਗਾ।
ਆ ਕੋਈ ਚੱਕਰ ਨਹੀਂ, ਉਹ ਗੱਲ ਨਹੀਂ।
ਨਾਲੇ ਤਾਂ ਸਰੋਂ ਨੇ ਬੀਜੀ ਹੈਗੀ, ਨਾਲੇ ਜੀ ਪੈਸੇ ਨਹੀਂ ਆਏ ਹੈਗੇ, ਨਾਲੇ ਮੈਂ ਤਾਂ ਥੱਕੀ ਪਈ ਆ, ਮੇਰੇ ਤੋਂ ਤਾਂ ਤੁਰਿਆ ਨਹੀਂ ਜਾਂਦਾ, ਮੈਂ ਤਾਂ ਬੈਠੀ ਆ ਉਰੇ।
ਉਹ ਤਾਂ ਦਿਖਣੇ ਲੱਗ ਰਿਹਾ ਹੈ, ਤੂੰ ਤਾਂ ਰੋਟੀ ਵਾਲਾ ਝੋਲਾ ਵੀ ਖੇਤੇ ਛੱਡੇਈ।
ਹਾਂ ਨਾ ਰੋਟੀ ਵਾਲਾ ਝੋਲਾ, ਮੇਰੀ ਗੱਲ ਸੁਣੋ, ਤੁਸੀਂ ਉਹ ਸਕੂਟਰ ਜੀ ਪੰਜਾਹ ਰੁਪਈਆਂ ਦਾ ਤੇਲ ਨਹੀਂ ਪਵਾ ਸਕਦੇ ਹੈ? ਮੇਰੇ ਤਾਂ ਤੁਰ ਤੁਰ ਕੇ ਨਾ ਗਿੱਟੇ ਵੀ ਘੁੰਮ ਗਏ।
ਦੇਖਾਂ ਕਿੱਥੋਂ ਘੁੰਮ ਗਏ।
ਆਏ ਹਾਏ, ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ ਵੀ ਗਿੱਟੇ ਵਿੰਗੇ ਹੋ ਗਏ। ਮੇਰੇ ਤਾਂ ਤੁਰਦੀ ਤੁਰਦੀ ਤਾਂ ਬਹਿ ਜਾ, ਹੁਣ ਤੁਸੀਂ ਦਮ ਲੈ ਲਓ।
ਲੈ ਦਮ ਲੈਣ ਨੂੰ ਹੁਣ ਥੋੜੀ ਦੂਰ ਤੱਕ ਘਰ ਰਹਿ ਗਿਆ ਦੱਸ। ਹਾਂ
ਮੈਨੂੰ ਨਹੀਂ ਪਤਾ ਹੈਗਾ ਜੀ, ਜਾਂ ਤਾਂ ਮੈਨੂੰ ਸਕੂਟਰੀ ਤੇ ਲੈ ਕੇ ਚੱਲਿਆ ਕਰੋ ਖੇਤ, ਨਹੀਂ ਮੈਂ ਨਹੀਂ ਤੁਰ ਕੇ ਜਾਂਦੀ ਹੈਗੀ।
ਫੇ ਤੇਲ ਨਹੀਂ ਹੈਗਾ ਦੀ, ਅੱਗੇ ਤੋਂ ਕਹਿੰਦਾ ਟੈਂਕੀ ਫੁੱਲ ਕਰਾ ਕੇ ਰੱਖ ਦੂੰਗਾ, ਪਰ ਖੇਤ ਤਾਂ ਤੈਨੂੰ ਜਾਣਾ ਪਊ, ਮੇਰੇ ਨਾਲ ਕੰਮ ਧੰਦਾ ਕਰਾਉਣਾ ਪਊ।
ਹਾਂ ਨਾ ਲੋਕ ਤਾਂ ਖਾਈ ਜਾਂਦੇ ਨੇ ਸੋਨੂੰ ਹੈ, ਮੇਰੇ ਬਾਰੇ ਇੱਕ ਸਕੂਟਰੀ 'ਚ ਤੇਲ ਨਹੀਂ ਪਵਾ ਸਕਦੇ।
ਐ ਕਿਵੇਂ ਖਾ ਜਾਣਗੇ ਲੋਕ? ਬਿੱਲੇ ਰਾਮ ਦਾ ਦਿਮਾਗ ਬਹੁਤ ਉਹ ਹੈ। ਹਾਂ, ਪਾਈ ਪਾਈ ਵਸੂਲ ਲੂੰ ਅਛੁਦੇ ਵਿਆਜ।
ਹਾਂ ਸਾਡਾ ਕੱਲਾ ਹਾਂ ਵਿਆਜ ਜਾਂ ਦੇਊਗਾ, ਦੇਖੀ ਜਾਊਗੀ। ਜਿੱਦੇ ਮਿੱਠਾ ਜਿਹਾ ਹੋ ਕੇ ਨਾ ਆ ਕੇ ਕਹਿ ਦੂਗਾ, ਲੈ ਫਿਰ ਬਿੱਲੇ ਰਾਮਾ ਇੰਨੇ ਕ ਪੈਸੇ ਨੇ, ਤੂੰ ਮੇਰਾ ਯਾਰ ਨਹੀਂ ਹੈਗਾ, ਜਦੀ ਭੁੱਲ ਜਾਓਗੇ।
ਮੈਂ ਤਾਂ ਐ ਕਹਿਣਾ ਉਰੇ ਲੋਕਾਂ ਨੂੰ ਕਾਹਤੋਂ ਸਾਰੀਆਂ ਘਰ ਦੀਆਂ ਗੱਲਾਂ ਲੱਗ ਰਹੀਆਂ, ਇਸ਼ਨਾਨ ਘਰੇ ਜਾ ਕੇ ਕਰ ਲਾਂਗੇ।
ਨਾਲੇ ਮੇਰੀ ਗੱਲ ਸੁਣੋ, ਆਹ ਨਾਲ ਤਾਂ ਹੁਣ ਦੇਖ ਬੱਦਲ ਹੋ ਰਹੇ ਨੇ, ਮੀਂਹ ਆਈ ਨਹੀਂ ਪਤਾ ਕਦ ਪੈ ਜੇ।
ਹਾਂ
ਨਾਲੇ
ਹਾਏ ਮੇਰੇ ਸਾਲੇ ਦੀ ਮੁਰਦਾ ਬੋਲੂ ਕਫਨ ਪਾੜੂ, ਕਣਕ ਬੀਜੀ ਨੂੰ ਤਾਂ ਹਲੇ।
ਗਿੱਲਾ ਆ ਜੂਗੀ ਫਿਰ ਵਧੀਆ ਛੇਤੀ ਹੋ ਜੂਗੀ ਕਣਕ।
ਹਾਏ ਦੇਖ ਲੈ ਛੇ ਦੀ ਕਣਕ ਕਰੰਦ ਹੋ ਜੂਗੀ, ਹਲੇ ਅੱਜ ਤਾਂ ਕਣਕ ਬੀਜੀ ਐ ਸਵੇਰੇ।
ਹਾਂ ਅੱਛਾ, ਆਏ ਵੀ ਗੱਲ ਹੈਗੀ, ਬੜਾ ਪੰਗਾ ਛੇੜਿਆ।
ਹੋਰ
ਚੱਲ ਮੇਰੀ ਗੱਲ ਸੁਣੋ ਫਿਰ, ਇੱਕ ਦਿਨ ਮੈਨੂੰ ਤਾਂ ਮੂਨਕ ਲੈ ਕੇ ਚੱਲੋ, ਮੂਨਕ ਲੈ ਕੇ ਚੱਲੋ, ਟੋਪੀ ਟੁੱਪੀ ਦਵਾ ਕੇ ਲਿਆਓ ਨਾਲੇ ਤਾਂ ਹੈ, ਨਾਲੇ ਨਾ ਮੋਟਾ ਸੂਟ ਦਵਾ ਲਿਆਈਓ ਕੋਈ।
ਹੈ। ਹਾਂ ਲੈ ਦੇਖ ਲੈ, ਪਿਛਲੀ ਵਾਰ ਤਾਂ ਦਵਾਈ ਤੇ ਇੰਨੇ ਕਿਹੜਾ ਪਾਟ ਗਏ ਮੋਟੇ ਸੂਟ, ਹੁਣ ਆਈ ਵਾਰ ਕੀ ਬੰਨੇ ਹੋਏ ਨੇ।
ਮੈਨੂੰ ਨਹੀਂ ਪਤਾ ਹੈਗਾ, ਮੈਂ ਤਾਂ ਮੋਟੇ ਤੋਂ ਪਿਛਲੀ ਵਾਰ ਵਾਲੇ ਤਾਂ ਹੁਣ ਤਾਂ ਮੈਂ ਮੋਟੀ ਹੋ ਗਈ, ਉਹ ਤਾਂ ਪੀੜੇ ਹੋ ਗਏ।
ਹਾਏ ਓਏ ਮੇਰਾ ਰੱਬਾ, ਕਦੇ ਤੂੰ ਮੋਟੀ ਹੋ ਜਾਨੀ ਹੈ, ਕਦੇ ਲਿੱਸੀ ਹੋ ਜਾਨੀ ਹੈ, ਕਦੇ ਭੀੜੇ ਹੋ ਗਏ, ਕਦੇ ਖੁੱਲੇ ਹੋ ਗਏ, ਫਿਰ ਛਿਉਣ ਵੱਜ ਸਕਦੀ ਐ, ਐਡੀ ਕਿੱਡੀ ਕੁ ਗੱਲ ਐ।
ਜੇ ਤਾਂ ਖੁੱਲੇ ਹੋਣ ਫਿਰ ਤਾਂ ਸੌਣ ਵੱਜ ਜਾਂਦੇ, ਭੀੜੇ ਹੋ ਜਾਂਦੇ ਨੇ। ਹੁਣ ਜਦੋਂ ਉਹ ਦੇੜਾਂਗੇ ਨਾ ਬੱਖੀਆਂ ਕੋਲੋਂ ਸਿਉਣਾ ਜਾਂ ਸਿੱਧ ਜਾਂਦੀਆਂ ਨੇ, ਤੁਹਾਨੂੰ ਪਤਾ ਵੀ ਹਰੇਕ ਬੰਦਾ ਮੈਨੂੰ ਅਗਲਾ ਕਿਆ ਕਰੂਗਾ ਵੀ ਹੁਣ ਲਾਲੀ ਹੋ ਕੇ ਆ ਦੇਖ ਲੈ ਸੂਟ ਸਣੇ ਹੋਏ ਪਾਈ ਫਿਰਦੇ, ਸੋਡੀ ਬੇਇੱਜ਼ਤੀ ਹੋਊਗੀ।
ਕਾਹਨੂੰ ਛਿੱਦ ਜਾਂਦੇ, ਸੋਨੂੰ ਤਾਂ ਸੂਟ ਲੈਣ ਦਾ ਬਹਾਨਾ ਚਾਹੀਦਾ। ਚੱਲ ਫਿਰ ਹੁਣ ਸਾਰੇ ਪਿੰਡ ਨੂੰ ਸੁਣਾਵੇਂਗੀ, ਘਰੇ ਜਾ ਕੇ ਕਰ ਲਈ ਗੱਲ ਜਿਹੜੀ ਕਰਨੀ ਐ।
ਨਾਲੇ ਤਾਂ ਮੇਰੀ ਗੱਲ ਸੁਣੋ, ਬੂਟ ਪਵਾ ਲਿਆਵਾਂਗੇ, ਨਾਲੇ ਜਰਾਬਾਂ ਲਿਆਵਾਂਗੇ, ਨਾਲੇ ਟੋਪੀਆਂ ਟੋਪੀਆਂ ਲਿਆਵਾਂਗੇ, ਨਾਲੇ ਸੂਟ ਲਿਆਵਾਂਗੇ।
ਆਏ ਕਿਹੜਾ ਉਰੇ ਮੈਂ ਬਾਜ਼ਾਰ ਖੋਲ ਰੱਖਿਆ ਹੁਣ, ਘਰੇ ਤਾਂ ਵਗ ਚੱਲ। ਹਾਂ ਜਾ ਕੇ ਢਿੱਡ 'ਚ ਚੂਹੇ ਲੱਗ ਰਹੇ ਦੌੜਨ, ਕੁਛ ਖਵਾ ਦੀ ਬਣਾ ਕੇ।
ਆਹੋ
ਹਾਂ
ਮੈਂ ਕਿਹੜਾ ਉੱਤੇ ਖੇਤ 'ਚ ਕੁਛ ਉਹ ਕਰਕੇ ਛੋਲੇ ਹੁੰਦਾ ਸੱਚ, ਹਾਂ ਛੋਲੇ ਪੂਰੀਆਂ ਕਹਿੰਦੇ ਸੀ ਖਵਾਵਾਂਗੇ।
ਤੂੰ ਬਣੀਆਂ ਛੋਲੇ ਪੂਰੀਆਂ ਦੀ ਮੇਰੀ ਨਿਗਾਹ ਦੀ ਤੇਰੇ ਅਮਰੂਦ ਦੇ ਤਾਲੇ ਦਾਲੇ ਹੋਰੀ। ਹੁਣ ਕਿੰਨੇ ਕੁ ਅਮਰੂਦ ਖਾ ਗਈ?
ਹੈ ਨਹੀਂ ਤੇ ਅਮਰੂਦ ਕਿਹੜੇ ਦੇ, ਸਾਰੇ ਤਾਂ ਲੋਕ ਖਾ ਗਏ ਉੱਥੋਂ।
ਗੱਲ ਸੁਣ, ਮੈਂ ਅੱਜੇ ਸਵੇਰੇ ਦੇਖੇ ਤੇ ਅਮਰੂਦ ਤਾਂ ਲੱਗ ਰਹੇ ਤੇ ਮੈਨੂੰ ਲੱਗਦਾ ਤੈਂ ਖਾਦੇ ਹੋਣੇ ਤੋੜ ਕੇ।
ਆਹ ਹੋਰ ਖਾ ਗਿਆ ਹੋਣਾ ਕੋਈ, ਮੈਂ ਥੋੜੀ ਖਾਦੇ ਨੇ ਕੱਲੀ ਨੇ ਵੀ ਮੈਂ ਹੀ ਖਾ ਗਈ।
ਆਹ ਦੇਖ ਲੈ, ਹਰੇਕ ਦੇਖ ਕੇ ਲੰਘਦਾ ਹੈ, ਘਰੇ ਵਗ ਚੱਲ, ਉੱਥੇ ਕਰ ਲਾਂਗੇ ਗੱਲ। ਉਰੀ ਬਹਿ ਗਈ ਪੈ ਡਾ ਕੇ।
ਕਿਹੋ ਜਿਹਾ ਬੰਦਾ ਗਾ, ਕਿਵੇਂ ਝਾਕਦਾ ਗਾ, ਜਾਣੋ ਕਦੇ ਤੀਵੀਆਂ ਨੀ ਦੇਖੀਆਂ।
ਉਹ ਤਾਂ ਅਗਲਾ ਚਾਕੂ ਆ, ਤੂੰ ਗੋ ਮਗੂਰੇ ਪੈ ਡਾਈ ਬੈਠੀ ਹੈ, ਘਰੇ ਚੱਲ, ਤੁਰ ਪੈ।
ਆਹ ਚਲੋ ਹੁਣ ਤੁਰ ਕੇ ਚੱਲਾਂ।
ਹਾਂ ਹਾਂ,
ਹਾਏ, ਹੁਣ ਤਾਂ ਮੈਂ ਜਮੀ ਖੜ ਗਈਆਂ, ਲੱਤਾਂ ਖੂਨ ਥੱਲੇ ਉਤਰਿਆ ਆ।
ਹੋਰ ਕੀ ਤੇਰੇ ਵਾਸਤੇ ਫੀਟਰ ਰੇੜਾ ਮੰਗਾਵਾਂ? ਤੁਰ ਪੈ ਸਿੱਧੀ ਹੋ ਕੇ ਘਰੇ।
ਹਾਂ, ਫੀਟਰ ਜਿਹੜਾ ਕਹਿੰਦੇ ਨੇ, ਆਏ ਨਹੀਂ ਕਹਿੰਦੇ ਹੈਗੇ ਵੀ ਗੱਡੀ ਮੰਗਾਵਾਂ, ਵੀ ਗੱਡੀ 'ਚ ਲੈ ਜਾਊਂਗਾ ਸੁਨੀਤਾ ਤੈਨੂੰ।
ਉਹ ਨਾ ਲਿਆ ਤਾਂ ਉਹ ਟਾਇਰਾਂ ਵਾਲੀ, ਹਾਂ, ਜਿਹੜੇ ਜਿਹੜੇ ਤੇ ਉਹ ਬਹਿੰਦੇ ਹੁੰਦੇ ਨੇ, ਲੈ ਲੈ।
ਕਿਉਂ ਆਏ ਕਿ ਮੈਂ ਹੁਣ ਸੇ ਮੇਰੇ ਲੱਤ- ਲੱਤਾਂ ਗੋਡੇ ਟੁੱਟੇ ਹੋਏ ਨੇ ਵੀ ਕੜੀਸ ਕੜੀਸ ਸਾਈਕਲੀ ਤੇ ਜਾਊਂਗੀ ਮੈਂ।
ਲੱਛਣ ਤਾਂ ਉਹੀ ਕਰਕੇ ਨੇ। ਤੁਰ ਪੈ ਹੁਣ, ਹੁਣ ਕੀ ਬਖਸ਼ਾਵੇਂਗੀ?
ਆ ਜਾ।
ਤੁਰ ਪੈ।
ਲਾ ਜਾਓ ਜੀ। ਹਾਏ ਲਾਏ।
ਐਂ ਕਹਿੰਦਾ ਸੀ,
ਹਾਂ, ਕੀ ਕਹਿੰਦੇ ਤੀ?
ਲੈ ਫਿਰ ਬਣਾ ਲੈ ਕੁਛ ਖਾਣ ਨੂੰ।
ਹਾਂ
ਐਂ ਕਹਿੰਦਾ ਜੇ ਰੋਟੀ ਤੇ ਦਾ ਟਾਈਮ ਲੱਗੂਗਾ, ਦਾਲ ਸਬਜ਼ੀ ਵੀ ਨਹੀਂ ਮਿਲਣ ਲਾ ਹੋਣੀ, ਚੌਲੇ ਬਣਾ ਲੈ, ਦਹੀਂ ਨਾ ਖਾ ਲਾਂਗੇ।
ਹਾਂ ਹਾਂ। ਉਹ ਜੇ ਚੌਲ ਬਣਾਉਂਗੀ ਤਾਂ ਵੀ ਟਾਈਮ ਲੱਗੂਗਾ, ਚੌਲਾਂ ਤੇ ਵੀ ਟਾਈਮ ਲੱਗੂਗਾ।
ਹੈ
ਜੇ ਕੋਈ ਹੋਰ ਚੀਜ਼ ਬਣਾਉਂਗੀ, ਕੜਾਹ ਕੜੂ ਬਣਾਉਂਗੀ, ਉਹ ਤੇ ਵੀ ਟਾਈਮ ਲੱਗੂਗਾ। ਹੈਂ, ਕਿਵੇਂ ਜੀਭਾਂ ਮਾਰਦੇ ਨੇ ਕੜਾਹ ਦੇ ਵੀ।
ਹੁਣ ਤਾਂ ਬਣਾ ਲੈਂਦੀ, ਬਹੁਤ ਦਿਨ ਹੋ ਗਏ ਕੜਾਹ ਖਾਦੇ ਨੂੰ।
ਹਾਂ ਹਾਂ, ਕੜਾਹ ਪਿੱਛੇ ਜ਼ਿਆਦਾ ਤੁਹਾਡੇ ਕੁੱਟਿਆ ਸੀਗਾ ਤੁਸੀਂ ਨੇ ਮੈਨੂੰ ਕੜਾਹ ਪਿੱਛੇ।
ਹੈ ਅੱਜ ਨਹੀਂ ਕੁੜਦਾ, ਬਣਾ ਕੇ ਖਵਾ ਦੇ ਕੜਾਹ।
ਨਾ ਜੀ, ਮੈਂ ਨੀ ਕੜਾਹ ਬਣਾਉਂਦੀ। ਮੇਰੀ ਗੱਲ ਸੁਣੋ, ਨਾ ਤਾਂ ਕੜਾਹ ਬਣਦਾ ਨਾ ਚੌਲ ਬਣਦੇ, ਟਾਈਮ ਲੱਗੂਗਾ। ਮੈਂ ਚਾਹ ਬਣਾਉਣੀ ਆ, ਚਾਹ ਪੀ ਕੇ ਤੁਸੀਂ ਜਾਓ ਦੁਕਾਨ ਤੇ, ਨਾਲੇ ਤਾਂ ਮੈਂ ਘੰਟਾ ਆਰਾਮ ਕਰ ਲੂੰਗੀ, ਨਾਲੇ ਉਦੋਂ ਬਾਅਦ ਫਿਰ ਰੋਟੀ ਦਾ ਟਾਈਮ ਹੋ ਰਿਹਾ, ਹੁਣ ਪੰਜ ਤਾਂ ਵੱਜੇ ਪਏ।
ਮੈਂ ਤਾਂ ਐ ਕਹਿੰਦਾ ਦੀ ਛਾਲੀ ਤਾਂ ਮੈਂ ਆ ਝੁੱਗੀ ਲਵੇੜਤੀ ਲਾਲਾ ਨਾ, ਹੁਣ ਕਹਿੰਦੀ ਬਣਾ ਦੀ ਨਹੀਂ, ਬਣਾ ਲੈਂਦੀ ਕੁਛ ਹੁੰਦਾ। ਕੜਾਹ ਦੇ ਤਾਂ ਦਸ ਮਿੰਟ ਪੰਦਰਾਂ ਮਿੰਟ ਮਸਾਂ ਲੱਗਣਗੇ।
ਟਾਈਮ ਲੱਗੂਗਾ ਜੀ ਟਾਈਮ। ਚਾਹ ਪੀ ਕੇ ਤੁਸੀਂ ਬੈਠੋ, ਮੈਂ ਚਾਹ ਹੁਣ ਬਣਾ ਲੈਣੀ ਆ।
ਚੱਲ ਤੇਰੀ ਮਰਜ਼ੀ ਹੈ, ਹੁਣ ਤੇ ਹਰੀ ਗੱਲ ਹੀ, ਹੁਣ ਚਾਹ ਪਿਆ ਦੇ ਘੁੱਟ। ਹਾਂ,
ਓਹੋ, ਹੁਣ ਰੋਟੀ ਤੇ ਟਾਈਮ ਲੱਗੂਗਾ, ਰੋਟੀ ਤੇ ਵੀ, ਨਾਲੇ ਤਾਂ ਮੈਂ ਆਰਾਮ ਕਰ ਲੂੰਗੀ, ਤੁਹਾਨੂੰ ਕਹਿਤਾ ਵੀ ਘੰਟਾ, ਉਦੋਂ ਬਾਅਦ ਮੈਂ ਰੋਟੀ ਬਣਾ ਲੂੰਗੀ, ਸਬਜ਼ੀ ਬਣਾ ਲੂੰਗੀ। ਹੁਣ ਕੀ ਦਾ ਆ ਗਿਆ ਬਹੁਤ।
ਊਂ ਤਾਂ ਤੇਰੀ ਗੱਲ ਠੀਕ ਹੈ, ਆਇਆ ਕਾਨੂੰ ਹੈ ਕਿਸੇ ਦਾ ਕੁਛ, ਮੈਂ ਤਾਂ ਟਾਈਮ ਦੇਖਦਾ ਸੀ।
ਹਾਂ
ਗੱਲ ਤਾਂ ਤੇਰੀ ਸਹੀ ਆ, ਸਾਢੇ ਪੰਜ ਵਜੇ ਪਏ ਨੇ। ਚੱਲ ਐਂ ਕਰ, ਚਾਹ ਦੀ ਘੁੱਟ ਬਣਾ ਲੈ, ਪੀ ਕੇ ਮੈਂ ਦੋ ਘੰਟੇ ਦੁਕਾਨ ਤੇ ਲਾਇਆਉਂਗਾ, ਤੂੰ ਘਰ ਦੇ ਕੰਮ ਨਿਬੇੜ ਕੇ ਰੋਟੀ ਬਣਾ ਲਈ।
ਹਾਂ ਹਾਂ, ਚਾਹ ਬਣਾ। ਹਾਂ, ਫਿਰ ਸਬਜ਼ੀ ਸਬਜ਼ੀ ਸੁਬਜ਼ੀ ਦਾ ਫੜਾ ਦਿੰਦੇ, ਫਿਰ ਸਬਜ਼ੀ ਵੀ ਬਣਾਉਂਗੀ।
ਤੂੰ ਘਰੋਂ ਚੱਕ ਕੇ ਕੋਈ ਦਾਲ ਬਣਾ ਲੈ, ਹੁਣ ਤੈਨੂੰ ਕਿੱਥੋਂ ਗੋਭੀ ਲਿਆ ਕੇ ਦੇਵਾਂ?
ਹਾਂ, ਮੈਨੂੰ ਪਤਾ। ਹਾਂ, ਸਾਰਾ ਦਿਨ ਮੂੰਗੀ ਮਾਸਰੀ ਮੂੰਗੀ ਮਾਸਰੀ, ਹੋਰ ਕੋਈ ਕੰਮ ਹੈਗਾ? ਮੂੰਗੀ ਮਸਰੀ ਖਵਾ ਖਵਾ ਕੇ ਮੈਂ ਦੇਖ ਲੈ ਕਿਵੇਂ ਕਰਕੇ ਆ ਮੂੰਗੀ ਮਸਰੀ ਵਰਗੀ।
ਤੈਨੂੰ ਪਤਾ ਹੈ ਮਹਿੰਗਾਈ ਪਤਾ ਕਿੰਨੀ ਹੋ ਰਹੀ ਹੈ? ਹਰੀ ਸਬਜ਼ੀ ਤਾਂ ਜਿਹੜੀ ਮਰਜ਼ੀ ਲੈਣ ਵਗ ਜਾ, ਅੱਸੀ ਰੁਪਏ ਕਿਲੋ, ਸੱਤਰ ਰੁਪਏ ਕਿਲੋ
ਹਾਂ, ਤਾਂ ਹੀ ਤਾਂ ਮੇਰਾ ਖੂਨ ਘਟ ਰਿਹਾ ਹੈਗਾ।
ਹੈ।
ਟੈਸਟ ਕਰਾਇਆ ਤੇ ਉਦੋਂ ਡਾਕਟਰ ਕਹਿੰਦਾ ਖੂਨ ਘਟ ਰਿਹਾ ਤੇਰਾ, ਤਾਂ ਮੈਂ ਤਾਂ ਹੀ ਘਟਿਆ। ਹਰੀਆਂ ਸਬਜ਼ੀਆਂ ਤਾਂ ਖਵਾਉਂਦੇ ਨਹੀਂ, ਸਾਰਾ ਦਿਨ ਮੂੰਗੀ ਮਸਰੀ ਖਵਾਈ ਜਾਂਦੇ ਨੇ।
ਫਿਰ ਤੜਕੇ ਬਾਜ਼ਾਰ ਜਾਊਂਗਾ ਸੌਦਾ ਲੈਣ, ਉੱਥੋਂ ਲਿਆ ਦੂੰਗਾ। ਉਰੇ ਕਿਹੜੀ ਹਰੀ ਸਬਜ਼ੀ ਮਿਲਦੀ ਐ?
ਫਿਰ ਕਿਹੜਾ ਤੁਸੀਂ ਉਹ ਤੋਂ ਵੀ ਕਈ ਦਿਨਾਂ ਦੀ ਸਬਜ਼ੀ ਲਿਆਓਗੇ ਇਕੱਠੀ, ਉੱਥੋਂ ਵੀ ਬਸ ਇੱਕ ਗੋ- ਫੁੱਲ ਗੋਭੀ ਦਾ ਲਿਆਓਗੇ, ਪਾਈਆ ਗਾਜਰਾਂ ਲਿਆਓਗੇ।
ਪਤਾ ਕੀ ਹੈ, ਪਿੰਡਾਂ 'ਚ ਤਾਂ ਜਿਹੜੀ ਵੇਚਣ ਆਉਂਦੇ ਨੇ ਉਹ ਤਾਂ ਸਸਤੀ ਹੁੰਦੀ ਹੈ, ਖੇਤਾਂ ਵਾਲੀ ਨਹੀਂ ਮਿਲਦੀ, ਮਲੇਰਕੋਟਲੇ ਤੋਂ ਆਉਂਦੀ ਹੈ, ਉਹ ਗੰਦੇ ਨਾਲੇ ਦਾ ਪਾਣੀ ਪਾਉਂਦੇ ਨੇ।
ਅੱਛਾ, ਫਿਰ ਤੁਹਾਨੂੰ ਮੈਂ ਕਈ ਵਾਰ ਤਾਂ ਕਿਹਾ ਵੀ ਆਪਣੇ ਇੱਕ ਕਿਆਰੀ ਬੀਜ ਲਓ, ਤੁਹਾਨੂੰ ਆਲੂ ਕਿਹਾ ਸੀ, ਆਲੂ ਨਹੀਂ ਬੀਜੇ ਹੈਗੇ।
ਹਾਂ ਠੀਕ ਹੈ, ਖੇਤ ਤਾਂ ਮੇਰੇ ਨਾਲ ਜਾ ਕੇ ਰਾਜੀ ਨਹੀਂ, ਸਬਜ਼ੀ ਲਾ ਤਾਂ ਲਵਾਂਗੇ, ਗੁੱਡੂਗਾ ਕੌਣ?
ਫਿਰ ਤਾਂ ਮੈਂ ਗੁੱਡੀ ਜਾਇਆ ਕਰੂੰਗੀ ਬੈਠੀ ਬੈਠੀ।
ਚੱਲ ਫਿਰ ਠੀਕ ਹੈ, ਮੇਰਾ ਕਿਹੜਾ ਜ਼ੋਰ ਲੱਗਦਾ, ਅਗਲੀ ਵਾਰ ਮੈਂ ਇੱਕ ਕਿਆਰਾ ਰੱਖ ਲਿਆ ਕਰੂੰਗਾ।
ਹਾਂ ਠੀਕ ਹੈ ਜੀ।
ਸਬਜ਼ੀ ਵਾਸਤੇ ਸਾਰਾ ਕੁਝ ਲਾ ਦਿਆ ਕਰਾਂਗੇ।
ਚੰਗਾ, ਮੈਂ ਤਾਂ ਉਰੀ ਗੱਲਾਂ 'ਚ ਮਸਾਲਾ ਫੂਕੀ ਜਾਂਦੀ, ਤੁਸੀਂ ਬਹਿ ਜਾਓ, ਮੈਂ ਚਾਹ ਬਣਾ ਕੇ ਲੈ ਕੇ ਆਉਣੀ ਆ।
ਹਾਂ, ਉਹੀ ਤਾਂ ਗੱਲ ਹੈ।
ਦੁਕਾਨ ਤੇ ਵਗ ਜੀਓ ਫਿਰ। ਹਾਂ
ਊਂ ਊਂ ਤਾਂ ਕੋਈ ਨਹੀਂ ਕੜਾਹ ਖਵਾਇਆ, ਗੱਲਾਂ ਦਾ ਕੜਾਹ ਬਥੇਰਾ ਬਣਾ ਦਿੰਨੀ ਐ ਤੂੰ।
ਹਾਂ, ਕਿਹੜਾ ਕੜਾਹ ਗਾ।
ਹਾਂ, ਬਣਾ ਲਿਆ ਚਾਹ ਹੁਣ?
ਹਾਂ, ਨਾਲੇ ਮੈਂ ਦੁਕਾਨ ਤੇ ਜਾਊਂਗੀ ਨਾ, ਆਉਂਦੇ ਹੋਏ ਵੈਸਲੀਨ ਲੈ ਆਈ ਹਾਂ, ਹੱਥ ਪੈਰ ਦੇ ਫਟ ਰਹੇ ਨੇ।
ਹਾਂ, ਲਿਆ ਦੂੰਗਾ, ਲਿਆ ਦੂੰਗਾ।
ਹਾਂ ਚੰਗਾ, ਹੈਗੀ ਆ ਆਪਣੇ ਵੈਸਲੀਨ?
ਹਾਂ, ਰੱਖ ਕੇ ਨੇ ਲਿਆ ਕੇ ਵੀਹ ਪੱਚੀ, ਮੈਨੂੰ ਪਤਾ ਹੈ ਮੌਸਮ ਦੇ ਹਿਸਾਬ ਨਾਲ ਲੋੜ ਪੈਂਦੀ ਹੈ, ਕਿਹੜਾ ਲੈਣਾ ਜੇ।
ਠੀਕ ਹੈ।
ਹਾਂ ਹਾਂ, ਠੀਕ ਹੈ, ਬਣਾ ਦੇ ਚਾਹ।
ਹਾਂ, ਕੋਈ ਪਤਾ ਨਹੀਂ ਹੈਗਾ ਜੀ।
ਲੈ ਦੇਖ ਲੈ, ਹੈ ਇੱਕ ਤਾਂ ਵੈਸਲੀਨ ਤਾਂ ਕੋਈ ਨਹੀਂ ਭੁੱਲੀ ਮੰਗਾਣੀ ਹੈ, ਲਿਆ ਦੀ। ਜੇ ਕਿਹੜਾ ਕੜਾਹ ਖਵਾ ਦਿੰਦੀ। ਚੱਲ ਜਿੱਦੇ ਕਰਮਾਂ ਚ ਹੋਇਆ ਉਦੇ ਮਿਲ ਜੂਗਾ, ਆਏ ਮੰਗੇ ਤੋਂ ਤਾਂ ਮੌਤ ਵੀ ਨਹੀਂ ਮਿਲਦੀ। ਲੈ ਚੱਲ ਬਹਿ ਜਾ, ਦਸ ਮਿੰਟ ਆਰਾਮ ਕਰ ਲੈ। ਲੈ ਦੇਖ ਲੈ, ਹਾਏ ਹਾਏ, ਚੱਲ ਚਾਹ ਪੀ ਕੇ ਸਰੀਰ ਜਾ ਸੈੱਟ ਹੋ ਜਾਊਗਾ। ਐਂ ਕਰ, ਇੰਨੇ ਢੂਹੀ ਸਿੱਧੀ ਕਰ ਲੈ। ਆ ਢੂਹੀ ਸਿੱਧੀ ਕਿੱਥੇ ਕਰਨ ਦੇਣਗੇ? ਮੈਨੂੰ ਤਾਂ ਲੱਗਦਾ ਕਿਸੇ ਰਿਸ਼ਤੇਦਾਰ ਦਾ ਤਾਂ ਹੈ ਨਹੀਂਗਾ, ਫੀਡ ਵੀ ਨਹੀਂ ਕਰਿਆ ਹੋਇਆ, ਕੋਈ ਗਾਹਕ ਹੋਣਾ। ਹੈਲੋ,
ਹੈਲੋ।
ਕੌਣ ਬੋਲਦਾ ਹੈ?
ਹੈਲੋ ਲਾਲਾ ਜੀ, ਦੁਕਾਨ ਤੇ ਕਦ ਆਉਂਗੇ?
ਦੁਕਾਨ ਤੇ ਆਉਂਗਾ, ਬਸ ਦੋ ਮਿੰਟਾਂ ਚ ਆਣਾ, ਚਾਹ ਦੀ ਘੁੱਟ ਪੀ ਕੇ ਆਣਾ।
ਆਜ ਸਮਾਨ ਲੈਣਾ ਤੇ ਮਾੜਾ ਜਿਹਾ ਬੈਟਰੀ ਨਾ ਲੈਣੀ ਸੀ।
ਸਮਾਨ? ਅੱਛਾ, ਵੈਸਲੀਨ ਲੈਣੀ ਸੀ। ਵੈਸਲੀਨ ਤਾਂ ਵਾਧੂ ਪਈ ਐ, ਵੀਹ ਪੱਚੀ ਪਈਆਂ ਨੇ, ਜਿੰਨੀ ਮਰਜ਼ੀ ਲੈ ਜੀ। ਬਸ ਦੋ ਮਿੰਟ ਖਾਧਾ, ਚਾਹ ਦੀ ਘੁੱਟ ਪੀ ਕੇ ਹੁਣੇ ਆ ਗਿਆ।
ਆ ਜਾਓ ਜੀ, ਆ ਜਾਓ।
ਉਹ ਤੇਰੀ ਬਾਜ ਨੂੰ ਕੀ ਹੋ ਰਿਹਾ ਹੈ? ਹੈਲੋ। ਲੈ ਕੰਜਰ ਨੇ ਫੋਨ ਵੀ ਕੱਟਤਾ, ਇਹ ਵੀ ਨਹੀਂ ਦੱਸਿਆ ਵੀ ਬੋਲਦਾ ਕਿਹੜਾ। ਚਲ ਆਪਾਂ ਨੇ ਕੀ ਲੈਣਾ ਹੈ, ਗਾਹਕ ਤਾਂ ਗਾਹਕ ਹੀ ਹੁੰਦਾ, ਉਹਦੇ ਕਿਹੜਾ ਸਿੰਗ ਹੁੰਦੇ ਨੇ। ਲਿਆ ਦੇ ਚਾਹ ਦੀ ਘੁੱਟ, ਤੂੰ ਕਿੱਥੇ ਰਹਿ ਗਈ?
ਲਿਆ ਲਿਆਉਣੀ ਆ ਜੀ, ਦੁੱਧ ਭਰ ਕੇ ਚਾਹ 'ਚ।
ਹਾਂ,
ਦੁੱਧ ਪਾਇਆ ਜੀ ਚਾਹ 'ਚ, ਉੱਬਲ ਜਾ।
ਉਹ ਦੁੱਧੇ ਪਾਉਂਦੇ ਹੁੰਦੇ ਨੇ, ਲੱਛੀ ਕਿਹੜਾ ਪਾਉਂਦਾ ਹੈ? ਲਿਆ ਦੇ ਛੇਤੀ। ਹਾਂ,
ਫਿਰ ਕਹਿ ਦਿੰਦੇ ਨੇ ਕੱਚੀ ਚਾਹ ਧਾਰ ਲਈ। ਆਹ ਦੇਖੋ ਜੀ।
ਮਹੀਨਾ ਲਾਤਾ ਚਾਹ ਤੇ।
ਆਹੋ, ਮਹੀਨਾ ਲਾਤਾ ਚਾਹ ਤੇ। ਕਿਹਦਾ ਫੋਨ ਆਇਆ ਤੀ?
ਮੈਨੂੰ ਕਿਹੜਾ ਗੁੱਠਾ ਲਾਇਆ ਕੰਜਰ ਨੇ, ਨੌ ਵੀ ਨਹੀਂ ਦੱਸਿਆ, ਨੌ ਵੀ ਨਹੀਂ ਦੱਸਿਆ।
ਹੈ ਰਿਸ਼ਤੇਦਾਰ ਦਾ ਤੀ?
ਕਾਹਨੂੰ ਦੀ ਰਿਸ਼ਤੇਦਾਰ ਦਾ ਗਾਹਕ ਹੈ ਕੋਈ।
ਅੱਛਾ
ਆ ਤੈਨੂੰ ਪਤਾ ਹੈ ਹੁਣ ਸਿਆਲ ਚੱਲ ਪਿਆ, ਹੱਥ ਪੈਰ ਪਾਟਦੇ ਨੇ। ਹਾਂ, ਵੈਸਲੀਨ ਲੈਣ ਆ ਰਿਹਾ,
ਹਾਂ, ਮੈਂ ਵੀ ਵੈਸਲੀਨ ਮੰਗਾਈ ਤੀ, ਦੇਖ ਲਾ ਹੁਣ ਸਾਰਿਆਂ ਨੂੰ ਲੋੜ ਪੈਗੀ ਵੈਸਲੀਨ ਦੀ।
ਫਿਰ ਤੈਨੂੰ ਵੀ ਲਿਆ ਦੂੰਗਾ, ਪਹਿਲਾਂ ਗਾਹਕਾਂ ਨੂੰ ਤਾਂ ਦੇ ਦਾਂ, ਜੇ ਬਚੀ ਹੱਥਾਂ ਤੇ ਲਿਆ ਦੂੰ।
ਹਾਂ, ਕਿੱਦੇ ਸਾਰੀ ਮੁੱਕ ਜੇ ਮੇਰੇ ਵਾਰੀ ਨਾ ਇਹ ਬਚੇ।
ਫਿਰ ਕੱਲ ਨੂੰ ਕਿਹੜਾ ਦਿਨ ਨਹੀਂ ਚੜੂਗਾ, ਮੂਣਕ ਜਾਊਂਗਾ ਉੱਥੋਂ ਹੋਰ ਲਿਆ ਦੂੰਗਾ।
ਐਡੀ ਵੈਸਲੀਨ ਆਈਆਂ ਕਿ ਹੁਣ ਇੱਕੋ ਲਗਤ ਸਾਰੀ ਲੈ ਕੇ ਜਾਣਗੇ ਵੈਸਲੀਨ, ਆਪਾਂ ਸੱਤ ਹੋਣੀਆਂ।
ਆਪਣੇ ਤਾਂ ਗਵਾਂਢੀ ਵੀ ਪੂਰੇ ਕੰਜਰ ਨੇ, ਆਹ ਦੇਖ ਲੈ ਉੱਚੀ ਉੱਚੀ ਕਿਵੇਂ ਲੱਗ ਰਹੇ ਨੇ ਰੰਗਣ।
ਇਹਨਾਂ ਤਾਂ ਕੋਈ ਰਿਸ਼ਤੇਦਾਰ ਆ ਜੇ ਕਿਹੜਾ ਗਾਹ ਪਾ ਦਿੰਦੇ ਨੇ।
ਰੰਗੀ ਜਾਣ ਦੇ।
ਹਾਂ, ਆਪਣਾ ਮਹਾਜਨਾਂ ਦਾ ਕੰਮ ਹੈ, ਆਪਾਂ ਤਾਂ ਬਹੁਤ ਹੌਲੀ ਬੋਲਦੇ ਆ।
ਹੋਰ ਹਾਂ, ਹੌਲੀ ਬੋਲਦੇ ਆਪਾਂ ਤਾਂ ਉਦੋਂ ਵੀ ਜ਼ਿਆਦਾ ਰੌਲਾ ਪੈਂਦਾ, ਆਪਾਂ ਤਾਂ ਹੁਣ ਇਹਨਾਂ ਵਰਗੀ ਹੋ ਰਹੇ ਹੈਗੇ।
ਫਿਰ ਉਹੀ ਗੱਲ ਹੋ ਜਾਂਦੀ ਹੈ, ਖਰਬੂਜੇ ਨੂੰ ਦੇਖ ਕੇ ਖਰਬੂਜਾ ਵੀ ਰੰਗ ਬਦਲ ਜਾਂਦਾ।
ਰੰਗ ਬਦਲ ਗਿਆ। ਹਾਂਜੀ ਹਾਂਜੀ।
ਹੁਣ ਜਿਹੀ ਜੀ ਸੰਗਤ 'ਚ ਬਹਿਨੇ ਆ, ਉਹੇ ਜਿਹੇ ਹੋ ਜਾਂਦੇ, ਆਂਢੀ ਗੁਆਂਢੀ ਨੇ।
ਇੱਕ ਇੱਕ ਮੈਨੂੰ ਐਂ ਦੱਸੋ ਜੀ, ਤੁਸੀਂ ਬੈਠੇ ਬੈਠੇ ਨਾ ਇੰਨਾ ਹੱਲਿਆ ਕਰੋ।
ਹੈਂ, ਮੈਨੂੰ ਤਾਂ ਅੱਜ ਵੀ ਹੋ ਰਹੀ ਹੈ, ਗਾਹਕ ਨਾ ਭੱਜੇ, ਜਿਹੜੇ ਦੋ ਰੁਪਏ ਬਣਨਗੇ ਸਾਰੇ ਦਿਨ ਦੀ ਊਂ ਦੁਕਾਨ ਬੰਦ ਹੈ।
ਆਏ ਦੇਖੀ ਉੱਤੇ ਚਾਹ ਡੁੱਲ ਜੂਗੀ, ਜਦ ਐ ਹੱਲਦੇ ਹੋ ਚਾਹ ਵੀ ਡੁੱਲ ਸਕਦੀ ਉੱਪਰ।
ਐ ਕਿਧਰੇ ਨਹੀਂ ਹਲਦੀ ਹੈਗੀ ਚਾਹ।
ਚੰਗਾ, ਮੈਨੂੰ ਕੀ ਲੈਣਾ, ਸਾਰਾ ਮੱਚ ਜਾਊਗੀ। ਹੌਲੀ ਪੀ ਲੋ, ਹੌਲੀ, ਕਾਲਜਾ ਮੱਚ ਜੂਗਾ।
ਗੱਲ ਸੁਣ, ਸਾਰੇ ਦਿਨ ਦੀ ਦੁਕਾਨ ਬੰਦ ਹੈ, ਦੋ ਰੁਪਏ ਬੱਟੂਗਾ ਜੇ ਗਾਹਕ ਭੱਜ ਗਿਆ।
ਫਿਰ ਮੈਂ ਤੁਹਾਨੂੰ ਕਿਹਾ ਤਾਂ ਹੈਗਾ ਵੀ ਮੈਂ ਦੁਕਾਨ ਤੇ ਬਹਿ ਜਾਂਦੀ, ਤੁਸੀਂ ਖੇਤ 'ਚ ਵਗ ਜਾਓ। ਤੁਸੀਂ ਉਦੋਂ ਤੱਕ ਚੱਲ ਸੁਨੀਤਾ ਨਾਲ, ਚੱਲ ਸੁਨੀਤਾ ਨਾਲ।
ਆਹ ਗੱਲ ਸੁਣ, ਮੈਂ ਦੇਖ ਲਿਆ ਦੇਖ ਲਿਆ ਦੋ ਤਿੰਨ ਵਾਰੀ ਤੈਨੂੰ ਬਿਠਾ ਕੇ ਮੇਰੇ ਛਾਲੇ ਦੀ ਲਾ ਕੇ ਉੱਥੇ ਦੁਕਾਨ ਨੂੰ ਕੁੰਡਾ ਆ ਕੇ ਤਾਂ ਦੂਰੇ ਬਹਿ ਜਾਂਦੀ ਹੈ।
ਇੱਕ ਸੱਚ ਮੈਂ ਕਹਿੰਦੀ ਜੀ, ਇੱਕ ਹੁਣ ਤਾਂ ਛੇ ਸੌ ਯੂਨਿਟ ਮਾਫ ਆ ਗਈ, ਹੀਟਰ ਲਿਆ ਦੇ, ਇੱਕ ਹੀਟਰ ਸੇਕਿਆ ਜਾਇਆ ਕਰੂਗਾ, ਕਮਰੇ 'ਚ ਲਾ ਲਿਆ ਕਰੂੰਗੀ।
ਹੂੰ ਜੇ ਬਿਜਲੀ ਵਾਲੇ ਫੜ ਕੇ ਲੈ ਗਏ, ਤੈਨੂੰ ਪਤਾ ਕਿੰਨਾ ਜੁਰਮਾਨਾ ਪਾਣਗੇ? ਦੋ ਹਜ਼ਾਰ ਬਾਹਠ ਦਾ ਕਰੰਟ ਖਾਂਦਾ ਉਹ ਕੰਜਰ।
ਨਾ ਛੋਟਾ ਜਿਹਾ ਇੱਕ ਐਡਾ ਕੁ ਗੋਲ ਗੋਲ ਜਿਹਾ ਨਹੀਂ ਹੁੰਦਾ, ਛੋਟਾ ਜਿਹਾ, ਨਾ ਚਾਹ ਚੂ ਗਰਮ ਹੋਇਆ ਕਰੂਗੀ।
ਲਿਆ ਤਾਂ ਦੇਊਂਗਾ, ਜੇ ਚੁੰਮਟਾ ਚਮਟਾ ਉਹ ਤੇ ਲਾ ਲਿਆ ਹੋ ਜਾਨ ਨੂੰ ਛਾਪਾ ਛੇੜ ਦੇਗੀ। ਮੈਂ ਕਿਹਦੀ ਮਾਂ ਨੂੰ ਮਾਛੀ ਕਹੂੰਗਾ ਜਾ ਕੇ।
ਲੱਕੜ ਦਾ
ਹਾਂ
ਮੂਨ ਕੋ ਤਾਂ ਲੱਕੜ ਦਾ ਚਿਮਟਾ ਲਿਆਵਾਂਗੇ ਆਪਾਂ।
ਲੈ ਦੇਖ ਲੈ ਲੱਕੜ ਦਾ, ਪਰ ਕਹਿੰਦੀ ਉਹੀ ਗੱਲ ਹੈ ਵੀ ਹੀਟਰ ਲਿਆਣਾ ਹੈ, ਲੱਕੜ ਦਾ ਚੁੰਮਟਾ ਲਿਆਉਂਗੀ ਨਾਲ।
ਹਾਂ ਲਿਆਵਾਂਗੇ। ਮੈਂ ਸੱਚ ਐਂ ਪੁੱਛਦੀ ਸੀ ਜੀ, ਆਪਾਂ ਫਿਰ ਮੂਨ ਕਦ ਕੱਲ ਨੂੰ ਚੱਲਾਂਗੇ?
ਬਾਗ ਚੱਲਾਂਗੇ, ਹਲੇ ਤਾਂ ਰਾਤ ਪਈ ਹੈ। ਜਿਵੇਂ ਕਹਿੰਦੇ ਹੁੰਦੇ ਨੇ, ਇੱਕ ਪੈਰ ਪੱਟਿਆ ਦੂਜੇ ਦੀ ਆਸ ਨਹੀਂ, ਤੈਨੂੰ ਕੱਲ ਦੀ ਸੋਚ ਹੋਊਗੀ।
ਠੀਕ ਹੈ ਜੀ, ਚੰਗਾ। ਤੁਸੀਂ ਤਾਂ ਇਹੀ ਕਰਦੇ ਹੁੰਦੇ ਹੋ। ਠੰਡ ਲੱਗੀ ਜਾਂਦੀ ਮੇਰੇ ਤਾਂ, ਲੱਤਾਂ ਠਰੀ ਜਾਂਦੀਆਂ ਨੇ, ਥੱਲੋਂ ਦੀ ਪਜਾਮੀ ਜਿਹੀ ਪਾਉਣ ਨੂੰ ਲਿਆਉਂਗੀ,
ਆਹ ਦੇਖ ਲੈ, ਜੇ ਮਾੜਾ ਮਾੜਾ ਜਿਹਾ ਮੂਹਰੋਂ ਜਵਾਬ ਦੇਵੇ, ਉੱਠ ਵਾਂਗੂ ਬੁੱਲ ਡੇਗ ਲੈਂਦੀ ਹੈ। ਹਾਂ
ਪਜਾਮੀ ਜੀ ਲਿਆਉਂਗੀ ਥੱਲੋਂ ਦੀ ਪਾਉਣ ਨੂੰ। ਐ ਕਹਿੰਦੇ ਜੀ, ਇੱਕ ਤੁਸੀਂ ਵੀ ਲਿਆਏ ਧੋਤੀ ਦੇ ਥੱਲੋਂ ਦੀ ਪਾ ਲਿਆ ਕਰੀਓ। ਹੁਣ ਤੁਸੀਂ ਆ ਕੱਢਦੇ ਤਾਂ ਹੈ ਨਹੀਂ ਧੋਤੀ, ਮੈਨੂੰ ਪਤਾ ਹੀ ਹੈਗਾ।
ਦੇਖ, ਮੇਰੇ ਤਾਂ ਧੋਤੀ ਇਹ ਰਹੂਗੀ ਜਿੰਨਾ ਚਿਰ ਸਾਹ ਚੱਲਦੇ ਨੇ। ਹਾਂ,
ਫਿਰ ਪਜਾਮੀ ਦਾ ਪਾ ਲਿਆ ਕਰੀਓ, ਲੱਤਾਂ ਦੀ ਕਿਆ ਤੱਕ ਕੱਲੀਆਂ ਲੱਤਾਂ।
ਕੁਛ ਨਹੀਂ ਹੁੰਦਾ, ਪਾ ਲਿਆ ਕਰੂੰਗਾ, ਹੈਗੀ ਆ ਪਜਾਮੀ ਮਿਲ ਲਵੇ।
ਅੱਛਾ, ਉਹੀ ਪੁਰਾਣੀਆਂ ਪਾਈ ਜਾਈਓ, ਨਵੀਂ ਨਾ ਲਿਆਈਓ।
ਹਾਂ, ਹੁਣ ਆ ਫਿਰ ਹੁਣ ਦੋ ਪਜਾਮੀਆਂ ਹੈਗੀਆਂ ਨੇ, ਬਦਲ ਬਦਲ ਪਾ ਲੂ। ਹੁਣ ਆਏ ਸਾਲ ਨਵੀਂ ਪਜਾਮੀ ਲਿਆਣੀ ਕਿਹੜਾ ਜ਼ਰੂਰੀ ਹੈ?
ਚਲੋ ਠੀਕ ਹੈ ਜੀ, ਚੰਗਾ।
ਹਾਂ, ਕਿਰਸ ਕਿਰਸ ਕਰਨੀ ਸਿੱਖ।
ਮੈਨੂੰ ਕੀ
ਪਹਿਲਾਂ ਦੁਕਾਨ 'ਚ ਦੋ ਪੈਸੇ ਚੰਗੇ ਬਚ ਜਾਂਦੇ ਹੁੰਦੇ ਤੇ ਹੁਣ ਤਾਂ ਕੰਪੀਟੀਸ਼ਨ ਹੋ ਗਿਆ, ਮੁਕਾਬਲਾ।
ਕਿਰਸ ਉਹ ਕੀ ਹੁੰਦੀ ਆ? ਖਰਚੋ ਪਹਿਲਾਂ ਮੈਨੂੰ ਪੂਰੀ ਗੱਲ ਦੱਸੋ, ਕਿਰਸ ਕੀ ਹੁੰਦੀ ਆ?
ਹਾਂ, ਹਾਏ ਓਏ ਮੇਰਿਆ ਰੱਬਾ, ਕਿਰਸ ਦਾ ਮਤਲਬ ਵੀ ਪਾਈ ਪਾਈ ਕਰਕੇ ਜੋੜਨਾ।
ਅੱਛਾ, ਪੈਸੇ ਜੋੜਦੇ ਹੋ, ਕਿਰਸ ਹੁੰਦੀ ਆ।
ਹਾਂ, ਪਹਿਲਾਂ ਦੁਕਾਨ 'ਚ ਮਾੜਾ ਮੋਟਾ ਹੈਗਾ ਜੀ, ਹੁਣ ਤਾਂ ਕੰਪੀਟੀਸ਼ਨ ਹੋ ਰਿਹਾ।
ਉਹ ਤਾਂ ਬਚਤ ਕਹਿੰਦੇ ਨੇ ਵੀ ਆਪਾਂ ਬਚਤ ਕਰਨਾ ਸਿੱਖੋ, ਬਚਤ ਕਰਨਾ।
ਹਾਂ, ਫਿਰ ਹੁਣ ਤਾਂ ਕੰਪੀਟੀਸ਼ਨ ਹੋ ਰਿਹਾ, ਹੁਣ ਨਹੀਂ ਬਚਦਾ ਹੈਗਾ, ਹੁਣ ਤਾਂ ਇੱਕ ਬਸ ਕਿਰਸ ਹੈ। ਤਾਂ ਕਹਿ ਦਿੰਦੇ ਨੇ ਵੀ ਹੁਣ ਕਿਰਸ ਦਾ ਮਤਲਬ ਵੀ ਹੁਣ ਤਾਂ ਕੁੱਲ ਮਿਲਾ ਕੇ ਮਹੀਨੇ ਦਾ ਦਸ ਪੰਦਰਾਂ ਹਜ਼ਾਰ ਮਸਾਂ ਬਣਦਾ। ਹਾਂ, ਜੇ ਦਾਰ ਫਾਜੇ ਉਹ ਵੀ ਨਹੀਂ ਬਣਨਾ।
ਠੀਕ ਹੈ ਜੀ, ਠੀਕ ਹੈ ਜੀ,
ਹਾਂ ਹੂੰ ਹੱਜਾ ਦੋ ਕੁੱਟਾਂ ਲਈਆਂ, ਹੁਣ ਗਲਾਸ ਲੈ ਜੀ, ਝੂਠਾ ਭਾਂਡਾ ਨਹੀਂ ਛੱਡਦੇ ਹੁੰਦੇ।
ਚੰਗਾ। ਮੈਂ ਵੀ ਚਾਹ ਪੀਣੀ ਆਈ ਜਾ ਕੇ, ਮੂਰੀ ਬੈਠੀ ਰਹਿਣਾ ਮੈਂ।
ਲੈ ਫੜ,
ਇੱਕ ਮੈਂ ਤੁਹਾਨੂੰ ਕਿੰਨੀ ਵਾਰ ਆਖਿਆ ਵੀ ਝੂਠੀ ਨਾ ਛੱਡਿਆ ਕਰੋ ਵਿੱਚ।
ਉਹ ਥੱਲੇ ਗਾਦ ਹੈ। ਹਾਂ, ਪੁੰਨੀ ਟੁੱਟ ਰਹੀ ਹੈ ਮੈਨੂੰ ਲੱਗਦਾ।
ਹਾਂ, ਗਾਲ ਕਹਿੰਦਾ ਮੈਂ ਉੱਤੋਂ ਲਿਆਈ ਆ।
ਹਾਂ,
ਹਾਂ, ਪੁੰਨੀ ਫਿਰ ਪੁੰਨੀ ਲਿਆ ਕੇ ਦੇ ਦੁਕਾਨ ਤੋਂ।
ਹਾਂ।
ਕਿਵੇਂ ਹੱਥ ਤੋਂ ਲੈਂਦੇ ਨੇ।
ਚੰਗਾ ਲੈ ਮਾਂਜ ਲਈ ਭਾਂਡੇ, ਮੈਂ ਤਾਂ ਚੱਲਿਆ ਬੱਟਾਂ ਦੋ ਪੈਸੇ ਜਾ ਕੇ।
ਮਾਂ ਮੈਂ ਵੀ ਚੱਲੀ ਬਸ ਸਾਰੇ ਵਗ ਜਾਓ।
ਲੈ ਖੋਲਾਂ ਦੁਕਾਨ, ਪਰ ਇੱਕ ਗੱਲ ਹੈ, ਫੋਨ ਕਰਿਆ ਸੀ ਦਿਖਦਾ ਤਾਂ ਕੋਈ ਹੈ ਨਹੀਂਗਾ। ਚੱਲ ਕੋਈ ਨਾ, ਦੁਕਾਨ ਤਾਂ ਖੋਲਣੀ ਐ, ਆਪੇ ਆ ਜਾਊਗਾ।
ਹੈ ਵੇ
ਹਾਂ।
ਤੂੰ ਕਿੱਧਰ ਨੂੰ ਚੱਲਿਆ ਮਾਰ ਕੇ ਲੋਈ ਦੀ ਬੁੱਕਲ?
ਨਹੀਂ, ਮੈਂ ਤਾਂ ਜਰਦੇ ਦੀ ਪੁੜੀ ਲੈ ਕੇ ਆਣਾ।
ਜਰਦੇ ਦੀ ਪੁੜੀ ਨਾ ਝੂਠ ਨਾ ਦੇਖ ਮੈਨੂੰ ਬੋਲ। ਤੂੰ ਐਂ ਕਹਿ ਦੇ ਵੀ ਸ਼ੀਕ ਦਾ ਟਾਈਮ ਹੋਣ ਵਾਲਾ, ਮੇਰੇ ਤਾਂ ਨਾ ਢਿੱਡ 'ਚ ਕੀੜੇ ਦਾਰੂ ਵਾਲੇ ਉਹ ਤੰਗ ਕਰਦੇ ਨੇ ਮੈਨੂੰ, ਤੂੰ ਚੱਲਿਆ ਪੈਗ ਲਾਉਣ।
ਐ ਕਾਹਨੂੰ, ਹੁਣ ਤਾਂ ਮੈਂ ਤੇਰੀਆਂ ਗੱਲਾਂ ਸੁਣ ਕੇ ਨਾ ਸਿਆਣਾ ਹੋ ਗਿਆ, ਮੁੰਡਾ ਵਿਗੜਨ ਲੱਗ ਗਿਆ। ਅੱਜ ਤੋਂ ਬਾਅਦ ਨਹੀਂ ਪੀਂਦਾ ਖਾਂਦਾ ਮੈਂ।
ਨਾ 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 ਨਾ, ਜਿੱਦੇ ਤੂੰ ਸਿਆਣਾ ਹੋ ਗਿਆ ਨਾ ਛੱਤਰ ਸਿਆ, ਸੂਰਜ ਨਾ ਉਲਟੀ ਦਿਸ਼ਾ 'ਚ ਚੜਨ ਲੱਗ ਜੂ, ਪੂਰਬੀ ਦੀ ਬਜਾਏ ਪੱਛਮ 'ਚ।
ਏ ਨਹੀਂ ਮੈਂ ਉਹੀ ਨਹੀਂ ਸ਼ੱਕ ਕਰਿਆ ਕਰ, ਜੇ ਤੈਨੂੰ ਕਹਿਤਾ ਵੀ ਹੁਣ ਆਪਾਂ ਨੇ ਛੱਡਤੀ ਤਾਂ ਛੱਡਤੀ।
ਛੱਡਤੀ ਤਾਂ ਠੀਕ ਹੈ, ਅੰਦਰ ਬਹਿ ਜਾ, ਮੈਂ ਸਬਜ਼ੀ ਲੱਗ ਰਹੀ ਆ ਬਣਾਉਣ, ਰੋਟੀ ਬਣਨ ਵਾਲੀ ਹੈ, ਬਹਿ ਕੇ ਮੌਜਾਂ ਨਾਲ ਖਾ ਲੈ।
ਹਾਂ ਹਾਂ,
ਕੀ ਮੰਗਦਾ?
ਮੇਰੀ ਗੱਲ ਸੁਣ ਲੈ, ਦੇਖ ਵੀ ਰੋਟੀ ਬਿਨਾਂ ਸਰ ਲੂੰ, ਜਰਦੇ ਬਿਨਾਂ ਨਹੀਂ ਸਰਦਾ ਮੈਂ।
ਮੈਂ ਜਰਦਾ ਆਪੇ ਮੰਗਵਾ ਦੂੰਗੀ ਕਿਸੇ ਤੋਂ, ਆ ਗੁਆਂਢੀਆਂ ਦੇ ਮੁੰਡੇ ਤੋਂ ਮੰਗਵਾ ਦੂੰ ਬਸ।
ਐ ਨਹੀਂ ਲਿਆਂਦੇ ਜਵਾਕ, ਕਾਹਨੂੰ ਨਸ਼ੇ ਵਾਲੀ ਚੀਜ਼ ਮੰਗਾਣੀ ਜਵਾਕਾਂ ਦਾ ਮੇਰੇ ਯਾਰਾ।
ਅੱਛਾ, ਆ ਜਦੋਂ ਤੂੰ ਮੁੰਡੇ ਨੂੰ ਤੋਰਦਾ ਹੁੰਨਾ ਆ ਫਲਾਣੀ ਫਲਾਣੀ ਲਿਆ ਦੇ ਠੇਕੇ ਤੋਂ ਫੜ ਕੇ, ਤੇ ਮਕਾਣੀ ਲਿਆ ਦੇ ਠੇਕੇ ਤੋਂ ਫੜ ਕੇ।
ਹਾਂ, ਹੁਣ ਉਹ ਵੀ ਬੰਦ ਆ, ਹੁਣ ਬੰਦ ਕਰਤਾ। ਮੇਰਾ ਸਾਲ ਕਿਹੜਾ ਪਤਾ ਲੱਗ ਗਿਆ ਮੈਨੂੰ, ਇੰਨੀ ਕੱਢ ਕੇ ਵਿੱਚ ਪਾਣੀ ਪਾ ਦਿੰਦਾ।
ਮੈਨੂੰ ਤੇਰੇ ਤੇ ਰੱਤੀ ਭਰ ਯਕੀਨ ਨਹੀਂ ਹੈਗਾ। ਤੂੰ ਜਾਣਦੇ ਆ ਮਿੱਠੀਆਂ ਜਿਹੀਆਂ ਗੋਲੀਆਂ ਤੂੰ ਮੈਨੂੰ ਉਹਦੀ ਦਿੰਨਾ ਹੁੰਦਾ ਜਦੋਂ ਤੈਂ ਕੋਈ ਗੜਬੜ ਕਰਨੀ ਹੁੰਦੀ ਹੈ।
ਚੱਲ ਚੱਲ ਕੋਈ ਨੀ, ਤੈਨੂੰ ਕੁਛ ਲਿਆਣਾ ਖਾਣ ਪੀਣ ਨੂੰ ਦੱਸ ਦੇ, ਮੈਂ ਲਿਆ ਆਉਂਗਾ।
ਹਾਂ, ਤੂੰ ਸਰਕਾਰਾਂ ਵਾਂਗੂ ਵਾਅਦੇ ਨਾ ਕਰ।
ਹੈਂ
ਅਸੀਂ ਜਦੋਂ ਅਸੀਂ ਸਾਨੂੰ ਵੋਟਾਂ ਪਾਤੀਆਂ, ਅਸੀਂ ਜਿੱਤ ਗਏ, ਅਸੀਂ ਆਹ ਤੁਹਾਡਾ ਕਾਰਜ ਕਰਾਂਗੇ, ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ। ਮੈਂ ਕਿਹੜਾ ਉਰੇ ਕੋਈ ਮੰਤਰੀ ਸ਼ੰਤਰੀਆਂ ਵੀ ਤੂੰ ਮੈਨੂੰ ਵੋਟਾਂ ਪਾਏਂਗਾ ਤਾਂ ਮੈਨੂੰ ਮਿੱਠੀਆਂ ਗੋਲੀਆਂ ਦਿੰਨਾ। ਮੈਨੂੰ ਤਾਂ ਇਹ ਅਹੁਦੇ ਦੀ ਲੋੜ ਨਹੀਂ ਹੈਗੀ।
ਆ
ਅੰਦਰ ਬਹਿ ਜਾ ਜਾ ਕੇ, ਨਹੀਂ ਦੇਖ ਲੈ ਕਰਦਾ ਮੇਰੇ ਲਵੇ।
ਜਿਹੜੇ ਹਿਸਾਬ ਨਾਲ ਤੂੰ ਗੱਲਾਂ ਜਿਹੀਆਂ ਕਰਦੀ, ਤੈਨੂੰ ਸਰਪੰਚਣੀ ਨਾ ਬਣਾ ਦੇ ਪਿੰਡ ਦੀ।
ਲੈ ਤੈਂ ਤਾਂ ਨਹੀਂ ਮੈਨੂੰ ਵੋਟ ਪਾਉਣੀ, ਜੇ ਮੈਨੂੰ ਸਾਰਾ ਪਿੰਡ ਵੋਟ ਪਾ ਜੇ ਇੰਨੀ ਤੈਨੂੰ ਮੈਂ ਗਰੰਟੀ ਦਿੰਨੀ ਆ।
ਹੈਂ ਨਛੱਤਰ ਦੀ ਪਹੁੰਚ ਬੜੀ ਆ, ਪਹਿਲੇ ਨੰਬਰ ਤੇ ਆਏਂਗੀ ਸਰਪੰਚੀ ਚ ਹੁਣ।
ਪਤੀ ਹੈ ਮੈਨੂੰ, ਸਾਰੇ ਲੋਕ ਐਂ ਕਹਿ ਦੇਣਗੇ ਪਹਿਲਾਂ ਤਾਂ ਆਦਮੀ ਤੇ ਘੱਟ।
ਪਰ ਫਿਰ ਤੈਨੂੰ ਲੈ ਕੇ ਕਿਸੇ ਨੇ ਨਹੀਂ ਜਾਣਾ, ਕਹੇ ਕਹਿੰਦੇ ਨਛੱਤਰ ਸਿੰਘ ਤੂੰ ਚੱਲ ਓਏ, ਤੇਰੇ ਬਿਨਾਂ ਨੀ ਕੰਮ ਬਣਨਾ।
ਨਾ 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 ਨਾ, ਇਹਦਾ ਤੇਰਾ ਵਹਿਮ ਹੈ। ਪਤਾ ਕੀ ਕਹਿਣਗੇ ਲੋਕ, ਪਹਿਲਾਂ ਤੇਰੇ ਘਰ ਵਾਲਾ ਨਹੀਂ ਘੱਟ, ਉਹ ਹਰ ਇੱਕ ਨਾਲ ਠੱਗੀਆਂ ਬੱਗੀਆਂ ਲਾਉਂਦਾ।
ਹਾਂ,
ਜੇ ਕਿਤੇ ਤੇ ਘਰ ਵਾਲੀ ਸਰਪੰਚਣੀ ਬਣ ਗਈ ਫੇਰ ਤੈਨੂੰ ਪਤਾ ਹੈ ਪੈਸਾ ਕਿਹਨੇ ਤਿਆਗਿਆ, ਲਾਲਚ ਮੱਲੋ ਮੱਲੀ ਉੱਠਦੀ ਹੁੰਦਾ, ਫਿਰ ਮੈਨੂੰ ਵੀ ਲੋਕ ਠੱਗਣੀ ਬਣਾ ਦੇਣਗੇ। ਮੈਨੂੰ ਤਾਂ ਲੋੜ ਨਹੀਂ ਹੈਗੀ ਇਹੋ ਜਿਹੀ ਸਰਪੰਚੀ ਦੀ, ਤੂੰ ਅੰਦਰ ਬਹਿ ਜਾ।
ਮੈਂ ਜਾਣਦਾ ਨਹੀਂ ਦੇ ਤੂੰ ਸਰਪੰਚਣੀ ਬਣ ਗਈ, ਅੱਧੇ ਪਿੰਡ ਨੂੰ ਪਲਾਟ ਕੱਟ ਦੇਂਗੀ ਵੀ ਇਹਨਾਂ ਨੂੰ ਵੀ ਅੱਡ ਪਲਾਟ ਦੇ ਦੇ, ਇਹਨਾਂ ਨੂੰ ਵੀ ਅੱਡ ਦੇ ਦੇ।
ਹਾਂ ਫਿਰ ਨਾ ਮੈਨੂੰ ਸਰਪੰਚੀ ਦੀ ਲੋੜ, ਨਾ ਮੈਨੂੰ ਪਲਾਟਾਂ ਦੀ ਲੋੜ।
ਹਾਂ, ਮੈਨੂੰ ਪਤਾ ਤੇਰਾ।
ਜਿਹਨੂੰ ਪਲਾਟਾਂ ਦੀ ਲੋੜ ਹੋਊਗੀ ਨਾ, ਅਗਲਾ ਦਸਾਂ ਨਾਹਾਂ ਦੀ ਕਮਾਈ ਕਰਕੇ।
ਚੰਗਾ, ਮੈਨੂੰ ਪੂੜੀ ਤੇ ਪੂੜੀ ਲੈ ਆ ਹੈਂ।
ਤੂੰ ਅੰਦਰ ਬਹਿ ਜਾ ਕੇ, ਅੰਦਰ ਬਹਿ ਜਾ।
ਲੈ ਆ, ਦੋ ਮਿੰਟਾਂ ਚ ਆ ਜਾਊ ਬਸ, ਦੋ ਮਿੰਟ ਦੋ ਮਿੰਟ ਆ ਮੈਂ ਆ ਗਿਆ, ਬਸ ਆਇਆ ਗਿਆ।
ਦੇਖ ਲੈ ਜੇ ਨਾ ਦੋ ਮਿੰਟਾਂ ਚ ਆਇਆ। ਮੈਂ ਮੈਂ ਕਿਹਾ ਠੇਕੇ ਤੇ ਆਉਂ ਫਿਰ, ਉੱਥੇ ਹੀ ਲਿਆਉਂ ਖਿੱਚ ਕੇ।
ਜਦ ਮੈਂ ਜਾਣ- ਮੈਂ ਤਾਂ ਬਿੱਲੇ ਰਾਮ ਦੀ ਜੱਟ ਦੀ ਪੁੜੀ ਲਿਆਂਦਾ ਬਸ।
ਮੈਂ ਤਾਂ ਐ ਕਹਿੰਦੀ ਬਿੱਲੇ ਰਾਮ ਦੀ ਵੀ ਨਾ ਜਾਇਆ ਕਰ, ਇੱਧਰ ਇੱਕ ਦੁਕਾਨ ਜੀ ਉਦੋਂ ਫੜ ਲਿਆ ਕਰ।
ਚੱਲ ਇੱਧਰੋਂ ਲੈ ਆਣਾ ਬਸ ਅੱਜ ਅੱਜ ਤੇਰੀ ਮਾਂ।
ਹਾਂ ਜਾ ਫੜ ਲਿਆ ਜਾਨਾ ਉੱਥੇ ਜਾ ਕੇ ਫੇਰ ਕੋਈ ਨਾ ਕੋਈ ਘਪਲਾ ਕਰ ਦਿੰਦੇ ਹੋ।
ਨਾ ਨਾ, ਕਿਤੇ ਨਹੀਂ ਜਾਂਦਾ ਮੈਂ।
ਦੋਨੇ ਰਲੇ ਨਹੀਂ, ਉਹਦੇ ਵਾਂਗੂ ਕੰਮ ਗਲੇ ਨਹੀਂ, ਉਹ ਕੰਮ ਹੋ ਜਾਂਦਾ, ਦੋਨੇ ਇੱਕੋ ਜਿਹੇ ਨੇ। ਲੈ ਹੁਣ ਪਤਾ ਨਹੀਂ ਮੁੜ ਕੇ ਆਊਗਾ ਕਿ ਨਾ। ਚੱਲ ਮੈਂ ਵੀ ਹੁਣ ਕੀ ਕਰਾਂ, ਉਹ ਤਾਂ ਮੈਨੂੰ ਪਤੀ ਹੈ ਵੀ ਪੈਗ ਤਾਂ ਇਹ ਲਾਊਗੀ, ਚਾਹੇ ਘਰੇ ਆ ਕੇ ਲਿਆ ਲੈ ਲਾ ਲੈ, ਨਹੀਂ ਕਿਤੇ ਹੋਰ। ਬਿੱਲੇ ਰਾਮ ਤਾਂ ਨਹੀਂ ਪੈਂਦਾ ਕਿਤੇ? ਨਾ ਨਾ ਨਾ, ਉਹਦੇ ਕਿੱਥੇ ਪਚਦੀ ਐ, ਇੱਥੇ ਜੱਟਾਂ ਵਾਲਾ ਹਾਜ਼ਮਾ ਥੋੜੀ ਐ ਲਾਲੇ ਦਾ। ਚੱਲ ਆਪੇ ਆ ਜਾਊਗਾ ਧੱਕੇ ਖਾ ਕੇ, ਮੈਂ ਤਾਂ ਉਹੀ ਸਬਜ਼ੀ ਰੋਟੀ ਨੂੰ ਵੀ ਕਵੇਲਾ ਕਰ ਲਿਆ ਇਹਦੇ ਮੰਗਰ ਲੱਗ ਕੇ, ਇਸੇ ਨਾਲ ਹੀ ਗੱਲਾਂ ਲੱਗ ਗਈ।
ਚਲਾ ਤਾਂ ਵਧੀਆ ਹੋ ਗਿਆ, ਦੋ ਰੁਪਏ ਵਧੀਆ ਬਚ ਗਏ ਜੇ ਦੁਕਾਨ ਖੋਲ ਲਈ, ਘੰਟੇ 'ਚ ਚਾਰ ਗਾਹਕ ਆ ਗਏ ਹੈ, ਚਾਰ ਹੋਰ ਆ ਕੇ ਚੱਲ ਇੰਨੇ 'ਚ ਕੁਛ ਨਾ ਕੁਛ ਬਣ ਜਾਊਗਾ। ਮਹਿੰਗਾਈ ਦਾ ਟਾਈਮ ਹੈ। ਆ ਕਿੱਥੋਂ ਆ ਗਿਆ ਹੁਣ ਅੱਠ ਨੇ ਵੇਲੇ?
ਆ ਮਾੜਾ ਮੋਟਾ ਰਸਤਾ ਰੱਖ ਲਿਆ ਕਰਨ ਅੱਗੇ ਕਿੱਥੋਂ ਦੀ ਬੰਦਾ ਭਲਾ।
ਓਏ ਰਸਤਾ ਤਾਂ ਬਥੇਰਾ ਹੈ, ਤੂੰ ਹੀ ਸ਼ਾਨ ਵਰਗਾ ਪਿਆ, ਥੋੜੀ ਜਗ੍ਹਾ ਵਿੱਚ ਦੀ ਕਿੱਥੋਂ ਲੰਘ ਜਾਏਗਾ।
ਨਮਸਕਾਰ ਜੀ।
ਉਹ ਨਮਸਕਾਰ ਤਾਂ ਠੀਕ ਹੈ, ਹੁਣ ਕਿੱਧਰ ਫਿਰਦਾ ਤੂੰ? ਸੌਦਾ ਲੈਣਾ ਹੈ?
ਆਹ ਸੌਦਾ ਕਾਹਨੂੰ ਲੈਣਾ ਹੈ, ਥੋੜਾ ਜਿਹਾ ਕੰਮ ਹੋ ਗਿਆ ਮੈਨੂੰ।
ਹੈਂ?
ਥੋੜਾ ਜੀ ਪੈਸੇ ਦੇ ਲੈ, ਦੋ ਕੁ ਹਜ਼ਾਰ ਰੁਪਇਆ ਦੇ ਦੇ।
ਲੈ ਦੇਖ ਲੈ ਪੈਸੇ ਕਿੱਥੋਂ, ਤੈਨੂੰ ਪਤਾ ਤਾਂ ਹੈਗਾ ਸਾਰਾ ਦਿਨ ਤਾਂ ਤੇਰੇ ਨਾਲ ਖੇਤ ਕਣਕ ਬਜਾਈ ਹੈ, ਹੁਣ ਆਏ ਤੇ ਉੱਥੋਂ ਘੰਟਾ ਪਹਿਲਾਂ, ਇੰਨੇ ਕਿੱਥੇ ਬਚਲੇ ਮੈਂ?
ਉਹ ਮੈਂ ਵੀ ਤੇਰੇ ਨਾਲ ਕਣਕ ਵੀ ਬਜਾਈ ਐ, ਸਰੋਂ ਵੀ ਬਜਾਈ ਐ, ਮੈਂ ਤੇਰੇ ਨਾਲ ਹੀ ਨਹੀਂ ਸੀ।
ਫਿਰ ਨਾਲੇ ਜੀ ਫਿਰ ਹੁਣ ਪੈਸੇ ਮੈਥੋਂ ਲਵੇਂਗਾ?
ਓਏ ਦਾਰੇ ਮੰਗਦਾ ਖਸਮਾ, ਸਾਰਾ ਦਿਨ ਨੀਤ ਮਾੜੀ ਰੱਖਦਾ ਵੀ ਮੈਥੋਂ ਮੰਗਦਾ ਮੈਥੋਂ ਮੰਗਦਾ।
ਉਹ ਕਹਿੰਦਾ ਦਾਰੇ, ਫਿਰ ਦਾਰੇ ਵੀ ਜੇ ਹੋਣਗੇ ਤਾਂ ਹੀ ਦੇਊਂਗਾ। ਹਲੇ ਤੇਰੇ ਸਾਹਮਣੇ ਆਪਾਂ ਕੈ ਵਜੇ ਆਏ ਆ ਖੇਤੋਂ? ਸਾਢੇ ਚਾਰ ਵਜੇ ਖੇਤੋਂ ਆਏ ਤੇ ਪੰਜ ਵਜੇ ਕਿਤੇ ਦੁਕਾਨ ਖੋਲੀ ਐ। ਐਡੀ ਛੇਤੀ ਘੰਟੇ 'ਚ ਕਿਹੜੇ ਠੁੱਲੂ ਬਟਲੇ ਮੈਂ, ਚਾਰ ਤਾਂ ਗਾਹਕ ਆਏ ਨੇ।
ਅਹ ਠੰਡ ਹੋ ਰਹੀ ਐ, ਮਰਨ ਸਰੀਰ ਦਾ ਕੰਮਣ ਲੱਗ ਰਿਹਾ, ਤੂੰ ਦੇ ਦੇ।
ਲੈ ਕਹਿੰਦਾ ਠੰਡ ਹੋ ਰਹੀ ਐ, ਮੈਂ ਵੀ ਚਾਹ ਬਣਵਾ ਕੇ ਪੀ ਕੇ ਆਇਆ, ਤੂੰ ਪੀ ਲੈ।
ਤੂੰ ਲੈ ਦੋ ਚਾਰ ਸੌ ਰੁਪਇਆ ਦੇ ਦੇ, ਉਈਂ ਨਾ ਊਈਂ ਕਰੀ ਜਾ ਨਕੋਚਾਂ ਜੀਆਂ।
ਆਏ ਓਏ ਮੇਰਾ ਰੱਬਾ, ਇਹ ਤਾਂ ਗਲੇ ਪੈ ਗਿਆ ਇੱਕ ਬੰਦਾ ਲਿਹਾਜ਼।
ਦੇਖ ਲੈ ਤੈਨੂੰ ਕਿਹੜਾ ਲੋੜ ਨਹੀਂ ਪੈਣੀ ਕਦੇ।
ਓਏ ਕੋਈ ਨਾ ਦੇਖਦਾ ਜੇ ਹੋਣਗੇ। ਹਾਂ ਦੇਖਦਾ।
ਹਾਂ ਆਹੀ ਚੱਕ ਲੈ, ਆਹੀ ਵੱਡਾ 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 ਵੱਡਾ।
ਓਏ ਤੂੰ ਦੇਖ ਲੈ ਸਿੱਧਾ ਗੱਲੇ 'ਚ ਲੱਗ ਗਿਆ ਨਿਗਾਹ ਮਾਰਨ, ਵੱਡਾ ਵੱਡਾ, ਇਹ ਵੱਡਾ ਬਹੁਤ ਔਖਾ ਬੰਦਾ ਹੈ। ਹਾਂ
ਆ ਮੈਂ ਨਾ ਕੱਲ ਨੂੰ ਮੋੜ ਜੂਗਾ ਤੇਰੇ ਨਾਲੇ ਦੋ ਲੱਖ ਦੇ ਜੂਗਾ, ਨਾਲੇ ਵੀ ਨਾਲੇ ਦੇ ਜੂਗਾ।
ਚੱਲ ਲੈ ਹੁਣ ਆਪਦਾ ਯਾਦ ਰੱਖੀ, ਹਾਂ ਕਿਤੇ ਪੀ ਖਾ ਕੇ ਫੇਰ ਭੁੱਲ ਜੇ। ਹਾਂ
ਉਹ ਇਹੋ ਜਿਹੇ ਪੈਸੇ ਨਹੀਂ ਮੈਂ ਯਾਦ ਰੱਖਦਾ, ਮਾੜੇ ਮੋਟੇ ਵੱਡੀਆਂ ਰਕਮਾਂ ਯਾਦ ਰੱਖਦਾ ਮੈਂ ਤਾਂ।
ਓਏ ਚੱਲ ਮੈਂ ਤਾਂ ਕਲਮ ਚਾੜ ਦੂੰਗਾ, ਮੇਰਾ ਕਿਹੜਾ ਜ਼ੋਰ ਲੱਗਦਾ ਹੈ, ਲੈਣੀ ਤਾਂ ਤੇਥੋਂ ਹੀ ਨੇ। ਹਾਂ
ਆ ਦੇਣੇ ਤਾਂ ਫਿਰ ਮੰਨੇ ਨੇ।
ਹਾਂ ਹੋ ਦੱਸ।
ਬਸ ਬਸ।
ਨਾ ਐ ਦੱਸ, ਸੌਦੇ ਪੱਤੇ ਵਕਤ ਤਾਂ ਤੈਨੂੰ ਮੂਨਕ ਦਿਖ ਜਾਂਦਾ ਹੈ। ਜਦੋਂ ਅੱਧੀ ਰਾਤ ਲੋੜ ਹੁੰਦੀ ਹੈ ਉਦੋਂ ਬਿੱਲੇ ਰਾਮ ਦਿਖ ਜਾਂਦਾ ਹੈ।
ਸੌਦਾ ਸਾਰਾ ਦਾ ਤੇਰੇ ਤੋਂ ਲੈਣਾ ਮੈਂ, ਮੈਂ ਕਦ ਜਾਣਾ ਮੁਣਕਾ?
ਹਾਂ, ਇਕੱਠਾ ਉੱਥੋਂ ਚੱਕ ਲਿਆ ਕਰ, ਉਰੇ ਆ ਜਾ ਕਰ ਲੈਣ ਮਾੜਾ ਮੋਟਾ ਜੋ ਜਮਾ ਲੈ।
ਹੁਣ ਜਦ ਤੂੰ ਗੋਭੀ ਗਾਜਰਾਂ ਰੱਖਦਾ, ਲੈ ਗਾਜਰਾਂ ਪਾ ਦੇ ਦੋ ਕਿਲੋ ਪਾ।
ਲੈ ਹੁਣ ਗਾਜਰਾਂ ਕਿੱਥੋਂ ਪਾਦਾ? ਸਬਜ਼ੀ ਤਾਂ ਉਰੇ ਖਰਾਬ ਹੋ ਜਾਂਦੀ ਹੈ, ਵਿਕਦੀ ਨਹੀਂ ਹੈਗੀ।
ਇੱਕ ਬੋਤਲ ਦਾਰੂ ਦੀ ਦੇ ਲੈ।
ਆਏ ਓਏ ਮੇਰਾ ਰੱਬਾ, ਮੈਂ ਉਰੇ ਕੀ ਬਲੈਕ ਕਰਦਾ ਹੈ?
ਪਾਈਆ ਪਾਈਆ ਪਾਈਆ
ਬਲੈਕ ਕਰਦਾ ਮੈਂ?
ਪਾਈਆ ਮੀਟ ਪਾ ਦੇ।
ਓਏ ਤੂੰ ਵਗ ਜਾ, ਮੇਰਾ ਦਿਮਾਗ ਖਰਾਬ ਨਾ ਕਰ, ਤੈਨੂੰ ਪੈਸੇ ਮਿਲ ਗਏ। ਹਾਂ।
ਮੈਂ- ਚੰਗਾ ਫਿਰ ਹੈ।
ਹੈ?
ਚੰਗਾ ਫਿਰ।
ਕਹਿੰਦਾ ਚੰਗਾ, ਯਾਦ ਰੱਖੀ ਹੁਣ।
ਮੈਂ ਕੀ ਲੈ ਗਿਆ ਹੁਣ ਤੇ ਇੱਥੋਂ ਕੁਛ ਲੱਤੀ ਨਹੀਂ ਮੈਂ।
ਆਏ ਓਏ ਮੇਰਾ ਰੱਬਾ, ਪੰਜ ਸੌ ਦਾ ਨੋਟ ਲੈ ਚਿੜੇ ਦੀ ਜਾੜ ਵਰਗਾ, ਹਲੇ ਕਹਿੰਦਾ ਮੈਂ ਕੁਛ।
ਅੱਛਾ, ਉਹ ਪੰਜ ਸੌ ਮੰਗਦੇ ਸਮਾਨ ਕਹੀ ਜਾਂਦਾ ਤੂੰ ਵੀ ਉਹ।
ਓਏ ਸਮਾਨ ਦੀ ਗੱਲ ਨਹੀਂ ਕਰਦਾ। ਹਾਂ ਹਾਂ, ਲੇਖਾ ਮਾਮੇ ਦੀ ਯਾਦ ਰੱਖੀ।
ਚੰਗਾ ਕੋਈ ਨਹੀਂ ਫਿਰ।
ਹਾਂ, ਗੱਲਾਂ ਮਾਰਦਾ।
ਮਹੱਲੇ ਖਾ ਤੇਰੇ ਹੱਥ ਬਣਾ ਕੇ ਦਊਂਗਾ, ਕੋਈ ਚੱਕਰ ਨਹੀਂ।
ਕੀ ਗੱਲ ਹੈ?
ਮਹਾ ਹੱਥ ਬੰਨ ਕੇ ਦਊਂਗਾ।
ਅੱਛਾ, ਮੈਨੂੰ ਤਾਂ ਕੁਛ ਹੋਰ ਹੀ ਸੁਣਿਆ ਸੀ।
ਹਾਂ, ਪਰਵਾਹ ਕਿਉਂ ਕਰਦਾ ਤੂੰ? ਉਹੀ ਆ ਆ ਫੇਰ ਅੜ ਗਿਆ ਲੈ।
ਓਏ ਤੂੰ ਵਗ ਜਾ, ਵਗ ਜਾ, ਹੋ ਨਾ ਉਰੇ ਕੋਈ ਡੱਬਾ ਡੇਗਦੀ। ਹਾਂ, ਇਹਨੂੰ ਦੋਸ਼ ਦਿੰਦਾ ਵੀ ਰਸਤਾ ਤਾਂ ਬਥੇਰਾ ਹੈ, ਹੁਣ ਤੂੰ ਹੀ ਐਡਾ ਫੁੱਲਿਆ ਪਿਆ ਦੱਸ।
ਹਾਂ।
ਓਏ ਆ ਕੀ ਚੱਕੀ ਜਾਂਦਾ?
ਓਹੋ, ਹੱਥ ਵੀ ਸਾਲਾ ਇੱਧਰ ਨੂੰ ਲੰਘ ਗਿਆ।
ਹਾਂ ਲੈ ਦੱਸ, ਜਾਂਦਾ ਹੋਇਆ ਡੱਬੀ ਲੈ ਕੇ ਤੀ ਚੱਕ ਕੇ। ਹਾਂ ਵੀ ਜਿਵੇਂ ਝਾੜਾਂ ਦੇ ਲੱਗਦੇ ਨੇ ਹੈ, ਗੱਲਾਂ ਮਾਰਦਾ। ਇੱਕ ਗੱਲ ਤਾਂ ਹੈਗੀ ਆ ਬਿੱਲੇ ਰਾਮਾ, ਬੰਦਾ ਤਾਂ ਚੱਲ ਮਾੜਾ ਨਹੀਂ, ਪੈਸੇ ਤਾਂ ਦੇ ਦਿੰਦਾ, ਦੋ ਦਿਨ ਅੱਗੇ ਪਿੱਛੇ ਕਰ ਦਿੰਦਾ ਹੈ, ਪਰ ਇਹਦੀ ਜਿਹੜੀ ਚੌੜ ਵਾਲੀ ਆਦਤ ਹੈ ਉਹ ਨਹੀਂ ਜਾਂਦੀ ਹੈਗੀ। ਓਏ ਤੂੰ ਸ਼ੀਸ਼ਾ ਕਾਹਤੋਂ ਦੇਖਦਾ ਹੈ? ਹੋਰ ਤੈਨੂੰ ਆਪਦੀ ਇਹ ਨਜ਼ਰ ਲੱਗ ਜੂ, ਕੰਜਰਾ ਬਥੇਰਾ ਛੋਹਣਾ ਹੈ। ਹਾਂ।
ਵੇ ਮੁੰਡਿਆ ਖੜ ਜਾ, ਨਪੁੱਤਿਆਂ ਨੇ ਨਾ ਸਾਰੇ ਟੱਬਰ ਨੇ ਠੇਕਾ ਲੈ ਰੱਖਿਆ ਹੈ। ਪਹਿਲਾਂ ਤਾਂ ਤੇਰਾ ਪਿਓ ਨਿਕਲਿਆ ਚੋਰੀਆਂ ਚੋਰੀਆਂ, ਹੁਣ ਉਹਦੇ ਮਗਰ ਤੂੰ ਖਿਸਕ ਲਿਆ। ਤੂੰ ਦੱਸ ਕਿਹੜੀ ਕਬੀਲਦਾਰੀ ਨੂੰ ਸਾਧ ਕੇ ਆਏਗਾ?
ਮੈਂ ਬਾਪੂ ਦੇ ਪਿੱਛੇ ਜਾਨਾ।
ਬਸ ਰਹਿਣ ਦੇ, ਰਹਿਣ ਦੇ। ਬਾਪੂ ਗਿਆ ਤਾਂ ਵਾਪਸ ਆ ਜਾਊਗਾ, ਜੇ ਤੂੰ ਬਾਪੂ ਦੇ ਮਗਰ ਵਗ ਗਿਆ ਨਾ ਤੇਰੇ ਬਾਪੂ ਨੇ ਆਉਣਾ। ਤੂੰ ਤਾਂ ਆਉਣਾ ਕਿਹੜਾ ਉਹ ਮੈਨੂੰ ਪਤਾ ਆ, ਉਹ ਤਾਂ ਮੈਂ ਅੱਜ ਤੈਨੂੰ ਖੇਤ ਭੇਜ ਕੇ ਦੇਖ ਲਿਆ ਤੀ।
ਮੈਂ ਬਿੜਕ ਰੱਖਦਾ ਬਾਪੂ ਦੀ, ਮੈਨੂੰ ਪਤਾ ਤੇ ਤੈਨੂੰ ਕੀ ਕਹਿ ਕੇ ਗਿਆ, ਕਹਿੰਦਾ ਮੈਂ ਲਾਲੇ ਕੋਲ ਜਾਨਾ।
ਹਾਂ,
ਮੈਂ ਬਿੜਕ ਲੈ ਕੇ ਆਉਂਗਾ ਵੀ ਇਹ ਠੇਕੇ ਤੇ ਤਾਂ ਨਹੀਂ ਜਾਂਦਾ।
ਤੂੰ ਕੀ ਵਿੜਕ ਲਏਗਾ? ਤੈਨੂੰ ਆਪਦੀ ਵਿੜਕ ਹੈਗੀ ਹੈ ਪਹਿਲਾਂ?
ਓਹੋ,
ਹੁਣ ਤੂੰ ਪਿਓ ਦੀ ਕੀ ਵਿੜਕ ਲਏਗਾ, ਮੈਨੂੰ ਐ ਦੱਸ ਪਹਿਲਾਂ।
ਉਹ ਫਿਰ ਰੱਜ ਕੇ ਆ ਜਾਊਗਾ ਉਰੇ ਕਲੇਸ਼ ਤੇ ਤੈਨੂੰ ਬੇਬੇ।
ਕੋਈ ਨਾ, ਉਹਨੇ ਤਾਂ ਦੇਖ ਪੀਣੀ ਐ, ਇਹ ਤਾਂ ਮੈਨੂੰ ਪਤਾ ਹੈ, ਹੁਣ ਉਹ ਕਿਹੜਾ ਅੱਜ ਦਾ ਪੀਂਦਾ, ਉਹ ਤਾਂ ਉਮਰਾਂ ਲੰਘ ਗਈਆਂ ਦਾਰੂ ਪੀਂਦੇ ਦੀਆਂ ਹੈ।
ਹੁਣ ਆ ਜਾਊਗਾ ਮੈਂ।
ਹੁਣ ਜੇ ਇੱਕੋ ਲਖਤ ਨੂੰ ਹਟਾਵਾਂਗੇ ਵੀ ਇਹ ਮੂੰਹ ਤੇ ਨਾ ਪੀ, ਇਹੋ ਜਿਹੇ ਊਂ ਟੈਕ ਹੋ ਜਾਊਗਾ। ਕੋਈ ਗੱਲ ਨਹੀਂ, ਹੌਲੀ ਹੌਲੀ ਚਿਪ ਚਿਪ ਕਰਕੇ ਘਟਾ ਦੂਗਾ ਉਹ।
ਉਹ ਮੈਨੂੰ ਪਤਾ ਹੈ ਇਹ ਲੋਈ ਗੂਈ ਨਹੀਂ ਲੈ ਕੇ ਗਿਆ।
ਹੋਰ
ਇਹ ਡੱਕ ਕੇ ਆਊਗਾ।
ਉਹੀ ਗੱਲ ਪਿੰਡ ਤੋਂ ਕਮਾਂਗਰੋ ਵੀ ਮੈਨੂੰ ਪਤਾ ਹੀ ਹੈ, ਤੂੰ ਮੈਨੂੰ ਕੀ ਦੱਸਦਾ ਹੈ, ਮਾਂ ਹੈ ਮੈਂ ਤੇਰੀ।
ਉਹ ਫਿਰ ਕੋਈ ਊਂ ਨਾ ਕੰਡੇ ਬੀਜ ਦੇ ਕਿਤੇ ਲਾਲੇ ਲਵੇ ਜਾਵੇ, ਫਿਰ ਕੋਈ ਸਿਆਪਾ ਖੜਾ ਕਰ ਦੇ।
ਕੋਈ ਗੱਲ ਨਹੀਂ, ਲਾਲੇ ਨਾਲ ਹੀ ਠੱਗੀ ਬੱਗੀ ਕਰੂਗਾ, ਆਪਾਂ ਨੀ ਵਿੱਚ ਵਿਚਾਲੇ ਆਉਂਦੇ। ਹੁਣ ਲਾਲਾ ਜਾਣੇ ਇਹ ਜਾਣੇ, ਜਦੋਂ ਲਾਲਾ ਇਹਨੂੰ ਲਿਜਾ ਲਿਜਾ ਕੇ ਕੰਮ ਕਰਾਉਂਦਾ ਉਦੋਂ ਕਿਹੜਾ ਲਾਲਾ ਤੈਨੂੰ ਪੁੱਛਦਾ ਜਾਂ ਮੈਨੂੰ ਪੁੱਛਦਾ? ਪਰ ਤੈਨੂੰ ਤਾਂ ਕੀ ਪੁੱਛੂਗਾ, ਤੂੰ ਤਾਂ ਆਪ ਵਿੱਚ ਹੈਗਾ, ਉਹਦੇ ਵਾਂਗੂ ਵਿਚੋਲਾ ਤੇ ਵਿਚੋਲਾ, ਉਹ ਕੰਮ ਤੇਰਾ ਹੈਗਾ।
ਉਹ ਬੇਬੇ ਹੁਣ ਗਿਆ ਤੇ ਹੁਣ ਆ ਗਿਆ ਮੈਂ ਬਸ।
ਕਿੱਥੇ ਜਾਣਾ? ਹਟਦੀ ਨਹੀਂ ਹੈਗਾ ਫਿਰ
ਉਹ ਬਾਪੂ ਦੀ ਪਤਾ ਪਤਾ ਨਹੀਂ।
ਆਦੀ ਦਾ ਸਰ ਪਾੜ ਦੂੰ ਮਾਰ ਕੇ, ਇੱਕ ਦੂਜਾ ਸਾਹ ਨਹੀਂ ਆਉਣਾ ਹੈਗਾ।
ਉਹ ਬੇਬੇ ਵਗ ਜਾਣ ਦੇ ਮੈਨੂੰ।
ਹਾਂ ਤੂੰ ਚੱਲ ਹੱਦ ਹੋਈ ਪਈ ਹੈ ਤੇਰੇ ਵਾਲੀ, ਇੱਥੇ ਹੱਲੀ ਜੇ ਜਾਂਦਾ ਹੈ, ਉਸਰ ਵੱਟੇ ਨਹੀਂ ਲੈਂਦਾ ਹੈਗਾ।
ਉਹ ਫਿਰ ਤੈਨੂੰ ਪਤਾ ਕੁਝ ਹੋਰ ਨਾ ਸਿਆਪਾ ਖੜਾ ਕਰ ਦੇ।
ਕਰ ਦੇਣ ਦੇ ਜਿਹੜਾ ਸਿਆਪਾ ਖੜਾ ਕਰੂਗਾ। ਮਨ ਤੇਰਾ ਬੇੜਾ ਬਹਿ ਜਾ ਤੇਰਾ ਕੰਜਰ ਦਾ, ਦੇਖ ਲੈ ਮਿਸਕ ਮੂਨਾ ਜਾ ਹੱਸ ਕੇ ਦੰਦਾਂ ਦੇ ਵਿੱਚ ਦੀ ਲੰਘ ਗਿਆ। ਕੋਈ ਨਾ ਆਉਂਗੇ ਤਾਂ ਘਰੀ ਸਮਾਰ ਕੇ ਖਬਰ ਲਊਂਗੀ ਅੱਜ। ਕਿੱਥੇ ਤਪਾ ਕੇ ਮਾਰਿਆ ਬਾਪ ਤਾਂ ਬਾਪ, ਪੁੱਤੋ ਤੋਂ ਵੀ ਦੋ ਚੰਦੇ ਉੱਤੋਂ ਦੀ ਐ। ਪਤਾ ਨਹੀਂ ਇਸ ਟੱਬਰ ਦਾ ਕੀ ਤਾਂ ਬਣੂਗਾ ਕੀ ਨਾ। ਮੈਂ ਇਕੱਲੀ ਇੱਥੇ ਬੋਲਦੀ ਫਿਰੀ ਜਾਂਦੀ ਰਹੀ ਆ। ਅੱਜ ਮੈਂ ਵੀ ਚਟਣੀ ਖਵਾਉਂਗੀ, ਭੋਰਾਂ ਹੀ ਸਬਜ਼ੀ ਬਣਾਉਂਦੀ, ਚੀਰ ਕੇ ਆ ਪਈ ਐ ਧਰੀ, ਉਹੀ ਮਸਾਲੇ ਦੀ ਚਟਣੀ ਖਵਾਉਂਗੀ ਜਿਹੜਾ ਸਬਜ਼ੀ ਵਾਸਤੇ ਕੁੱਟਦੀ।
ਉਹ ਆ ਜਾ ਪਾਪੇ,
ਉਹ ਖੜ ਜਾ ਤੂੰ, ਆਪਾਂ ਡਰਦੇ ਆਂ ਕਿਸੇ ਤੋਂ? ਆ ਜਾ ਟੱਕਰ ਨਾ, ਆ ਜਾ।
ਤੂੰ ਹੁਣ ਕਿਉਂ ਪੰਗੇ ਲੈ? ਉਹ ਭਣੋਈਏ ਵਗ ਜਾ, ਖਾਦੀ ਪੀਤੀ ਹੋਈ ਆ ਜੀ, ਤੂੰ ਤਾਂ ਸਿਆਣਾ ਬਿਆਣਾ ਹੈ।
ਆ ਡਾਂਗ ਨਹੀਂ ਦੀਦੀ,
ਡਾਂਗ ਨਹੀਂ ਦਿੰਦੀ, ਮਸਾਂ ਲਿਆਇਆ ਤੈਨੂੰ, ਪਤਾ ਨਹੀਂ ਕਿਹਦੇ ਕਿਹਦੇ ਨਾਲ ਪੰਗਾ ਲਈ ਬੈਠਾ।
ਉਹ ਕੋਈ ਚੱਕਰ ਨਹੀਂ, ਆਪਾਂ ਕੀ ਡਰਦੇ ਆਂ ਕਿਸੇ ਤੋਂ ਹੈ?
ਉਹ ਫਿਰ ਐ ਪਿੰਡ 'ਚ ਬੈਰ ਨਹੀਂ ਪਾਇਆ ਕਰਦੇ ਬਾਪੂ।
ਓਏ ਜੱਟ ਬਦਮਾਸ਼ ਰਿਹਾ ਹੋਇਆ, ਖੜ ਜਾ ਖੜ ਜਾ। ਓ ਬੱਲੇ ਰਾਮਾ, ਆ ਜਾ ਟੱਕਰ ਨਾ, ਆ ਜਾ।
ਉਹ ਇਹ ਕਿੱਥੇ ਟੱਕਰ ਨਾਲ ਹੈ, ਤੈਨੂੰ ਦੀਂਦਾ ਵੀ ਇਹ ਟੱਕਰ ਲੂਗਾ।
ਆ ਕੋਈ ਚੱਕਰ ਨਹੀਂ, ਉਹ ਗੱਲ ਨਹੀਂ। ਕਹਿੰਦਾ ਜਿਹਦਾ ਖਾਈਏ ਉਸੇ ਦੇ ਖੜਾਈਏ, ਪੈਸੇ ਵੀ ਇਸੇ ਦੇ ਪੰਜ ਸੌ ਰੁਪਏ ਬਰਾਬਰ ਦਾਰੂ ਪੀਂਦੇ ਖੜਿਆਵਾਂਗੀ ਤੇ ਭਲਾ।
ਉਹ ਫਿਰ ਖੰਡਿਆ ਤਾਂ ਨਾ ਇਹਦੇ ਤੇ, ਨਾਲੇ ਤਾਂ ਦੇਖ ਤੈਨੂੰ ਪੈਸੇ ਦਿੰਦਾ ਹੈ ਖਾਣ ਪੀਣ ਨੂੰ।
ਆ ਡਾਂਗ ਦੇ।
ਉਹ ਬਾਪੂ ਐ ਨਹੀਂ ਕਰਿਆ ਕਰਦੇ, ਮਸਾਂ ਲੈ ਤੈਨੂੰ ਦੇਖ ਪਿੰਡ 'ਚ ਕਿਵੇਂ ਬੜਕਾ ਮਾਰਦਾ ਨੇ।
ਆ ਆਪਾਂ ਡਰਦੇ ਨੀ, ਆਪਾਂ ਤਾਂ ਸਾਰੇ ਡਰਦੇ ਨੇ, ਦੇਖ ਲੈ।
ਆ ਲੋਈ ਸਾਰੀ ਲਵੇੜ ਰੱਖੀ ਆ ਉਲਟੀ ਕਰ ਕਰਕੇ।
ਆ ਨਾਲ ਐਂ ਕਰ, ਅੱਡੇ ਤੇ ਚੱਲ, ਨਾਲੇ ਤਾਂ ਇੱਕ ਪਊਆ ਲਿਆਵਾਂਗੇ, ਨਾਲੇ ਤੈਨੂੰ ਮੋਮਜ ਖਵਾਉਂ, ਆ ਜਾ।
ਆ ਤੇਰੇ ਮੋਮਜਾ ਨਹੀਂ ਸਿਆਪਾ ਪਾਇਆ ਮੈਨੂੰ ਤਾਂ, ਮੋਮਜ ਖਾ ਲੈ ਕਹਿੰਦਾ, ਮਗਰੋਂ ਪੀ ਗਿਆ ਸਾਰੀ ਦਾਰੂ।
ਉਹ ਉਹ ਕੁਛ ਨਹੀਂ ਹੁੰਦਾ, ਆ ਜਾ ਆ ਜਾ, ਡਰੇ ਨਹੀਂ ਕਰਦੇ।
ਉਹ ਮੈਂ ਨੀ ਮੋਮਜ ਖਾਂਦਾ, ਤੂੰ ਘਰੇ ਚੱਲ, ਤੈਨੂੰ ਮੋਮਜ ਤਾਂ ਉਹ ਖਵਾਊਗਾ।
ਉਹ ਮਾਂ ਨੂੰ ਡਾਂਗ ਫੇਰਦਾ, ਮਾਮੂ ਤੋਂ ਡਰਦੇ ਆ ਆਪਾਂ ਭਲਾ?
ਸੌਂਫੀ ਤਾਂ ਮੂਤਦਾ ਉਹਦੇ ਮੂਹਰੇ।
ਚੱਲ ਕੋਈ ਨਾ, ਆ ਜਾ ਫਿਰ।
ਫਿਰ ਦੇਖ ਲੈ ਮੈਂ ਉਂਗਲਾਂ ਲਾ ਕੇ ਪਖਾ ਦੂੰਗਾ ਉਹਨੂੰ।
ਆ ਕੁਛ ਨਹੀਂ ਹੁੰਦਾ, ਆ ਜਾ। ਆ ਕੋਈ ਚੱਕਰ ਹੀ ਨਹੀਂ, ਆ ਜਾ।
ਚੱਕਰ ਨਹੀਂ, ਚੱਲ ਘਰੇ।
ਉਹ ਦੇਖੀ ਡਿੱਗ ਨਾ ਜਾਈ ਪਾਪੇ।
ਓਏ ਮੈਂ ਨਹੀਂ ਨਾ।
ਉਹ ਤੂੰ ਰੱਜ ਲੈਨਾ, ਤੇਰਾ ਸਰੀਰ ਕਿੱਥੇ ਮੇਰਾ ਕਿੱਥੇ, ਮਸਾ ਲਿਆਇਆ।
ਹੈ ਵੇ ਆ ਕੀ ਚੰਦ ਚਾੜੀ ਆਉਂਦਾ?
ਤੈਨੂੰ ਮੈਂ ਕਿਹਾ ਨਹੀਂ ਸੀ ਵੀ ਪੱਕਾ ਠੇਕੇ ਤੇ ਜਾਊਗਾ।
ਵੇ ਤਾਂ ਮੈਨੂੰ ਪਤੀ ਤੀ ਵੀ ਪੀਣ ਗਿਆ ਮੂੰਹ ਤਾਂ ਫਿਰ ਘੱਟ ਝੁਲਸ ਲੈਂਦਾ, ਕਿਵੇਂ ਡਿੱਗਦਾ ਹੋਣਾ।
ਹਾਲੇ ਤਾਂ ਉਲਟੀਆਂ ਕਰਦਾ ਆਇਆ ਰਾਹ 'ਚ।
ਹੂੰ ਬੂ ਮੈਂ ਮਰ ਜਾ, ਕਿਉਂ ਮਗਰ ਪੈ ਰਿਹਾ ਸੀ ਕੋਈ ਕੁਛ ਤੜਕੇ ਪੀ ਲੈਂਦਾ।
ਹੋਰ
ਮੇਰੀ ਗੱਲ ਸੁਣ ਲੈ ਨੀ ਨਛੱਤਰ ਨੂੰ, ਸੋਫੀ ਕੁਛ ਮਰਜੀ ਕਰੀ ਆਪ ਵੀ ਕੇ ਮਾੜਾ ਜਿਹਾ ਨਾ ਬੋਲਦੀ।
ਹਾਂ
ਇਹਦਾ ਸਹਾਰਾ ਲਾ ਲੈ ਕਿਤੇ ਡਿੱਗ ਜੇ।
ਵੇ ਜਾਣਦੀ ਆ ਮੈਂ ਤੈਨੂੰ, ਤੂੰ ਤਾਂ ਕਿਤੇ ਤੋਪ ਨਾ ਚਲਾ ਦੇ। ਖਾਣ ਪੀਣ ਨੂੰ ਮੂੰਹ ਤੇ ਪੀ ਕੇ ਦਸ ਕੀ ਮਾਰਾ ਤੇ ਮਰਬਾ ਖਾ ਕੇ ਆਏਗਾ।
ਮਾਰੀ ਨਾ ਡਾਂਗ, ਲੱਤ ਤੋੜ ਕੇ ਧਰ ਦੂੰ।
ਬਹਿ ਜਾ ਪੂਰਾ ਫੜਾ ਪਹਿਲਾਂ ਤਾਂ ਡਾਂਗੇ ਫੜਾ ਉਰਾਂ, ਇੱਕ ਮਰੂੰਗੀ ਟਕਿਆ ਕੇ ਹਟਦੀ ਨਹੀਂ ਹੈਗਾ।
ਕਿਉਂ ਮੋ ਕਿਉਂ ਮੌਤ ਨੂੰ ਮਾਸੀ ਕਹਿੰਦਾ ਪਾਪੇ?
ਓਏ ਡਰਾ ਕੇ ਰੱਖੀ।
ਹੋਰ ਡਰਾ ਕੇ ਰੱਖੇਗਾ ਤੂੰ, ਤੂੰ ਰੱਖੇਗਾ ਡਰਾ ਕੇ।
ਹਾਂ ਹਾਂ,
ਤੈਨੂੰ ਕਿਸੇ ਕੰਜਰ ਦਾ ਡਰ ਹੈਗਾ ਪਹਿਲਾਂ? ਜਦੋਂ ਜਾਊ ਕੋਈ ਨਾ ਕੋਈ।
ਮੇਰੀ ਗੱਲ ਸੁਣ ਲੈ ਬੰਦਿਆਂ ਵਾਂਗੂ, ਕੋਈ ਨਾ ਸਿਰ ਤੇ ਚੜਾ
ਆ ਦੇ
ਦੇਖ ਲੈ ਹੁਣ ਮੇਰੇ ਚ ਬੰਦਾ ਦਿਖਣ ਲੱਗ ਗਿਆ ਨਾ।
ਆ ਵਾਂਗਰ ਭੇਜਦਾ ਤਾਂ ਸੀ ਆਈਡੀ ਆ ਮੇਰੇ।
ਆਪੇ ਗਿਆ ਤੇਰਾ ਪਤੰਦਰ,
ਹਾਂ,
ਉਹ ਡਿੱਗਣ
ਆਪੇ ਗਿਆ, ਮੈਂ ਨਹੀਂ ਭੇਜਿਆ ਕਿਸੇ ਨੂੰ, ਤੈਨੂੰ ਵੀ ਮੈਂ ਭੇਜਿਆ ਹੋਣਾ ਹਨਾ।
ਸੌ ਸੌ ਰੁਪਏ ਦੇ ਮੋਮਜ ਖਾ ਗਿਆ। ਹਾਂ
ਸਵਾਹ ਖਾ ਗਿਆ, ਦੇਖ ਲੈ ਆ ਦੇਖੀ
ਹਾਂ,
ਸੋਡੀ ਤਾਂ ਨਾ ਦੋਨੇ ਬਾਪ ਪੁੱਤਾਂ ਦੀ ਜੀਭ ਮੂਤ ਦੀ ਹੋ ਰਹਿੰਦੀ ਐ ਖਾਣ ਨੂੰ ਤਾਂ।
ਟਾਈਮ ਦੇਖ ਕਿੰਨਾ ਹੋ ਰਿਹਾ। ਉਹ ਮੈਂ ਮੋਮਜੇ ਨੇ ਮੈਨੂੰ ਲਾਰਾ ਲਾ ਕੇ ਪਰਾਂ ਨੂੰ ਭੇਜਤਾ, ਕਹਿੰਦਾ ਮੋਮਜ ਖਾਇਆ ਪੁੱਤ,
ਕਿ ਤੂੰ ਨਿਆਣਾ ਤੀ
ਨਾ
ਮੇਰੇ ਮਗਰੋਂ ਤਾਂ ਬੋਤਲ ਸਾਰ ਗਿਆ।
ਮੇਰਾ ਗੀਜਾ ਫੜ ਲਿਆ, ਰੌਲਾ ਪਾ ਲਿਆ ਤੇਰੇ ਮੈਨੂੰ ਦਬਾ ਕੇ
ਨਾ, ਮੈਨੂੰ ਐਂ ਦੱਸ, ਬਾਈ ਤੇਈ ਸਾਲ ਦਾ ਹੋ ਰਿਹਾ ਤੂੰ ਹੈ, ਤੂੰ ਨਿਆਣਾ ਤੀ ਵੀ ਤੈਨੂੰ ਉਂਗਲੀ ਫੜ ਕੇ ਐਂ ਲੈ ਕੇ ਵੀ ਆ ਜਾ ਮੋਮਸ ਖਾ ਲਾ ਰੇੜੀ ਤੇ।
ਉਹ ਫਿਰ ਮੈਨੂੰ ਤਾਂ ਟਾਲਦਾ ਸੀ ਇਹ।
ਹਲਦਾ ਬੀਅਰ ਵੀ ਮੰਗਦਾ ਸੀ।
ਫਿਰ ਕਿਉਂ ਟਲਿਆ ਤੂੰ ਜਦੋਂ ਤੈਨੂੰ ਪਤਾ ਤੀ ਵੀ ਇਹ ਤੈਨੂੰ ਟਾਲਦਾ, ਤੂੰ ਟਲਿਆ ਕਿਉਂ ਫਿਰ?
ਉਹ ਫਿਰ ਮੇਰੇ ਜੀਭ 'ਚ ਪਾਣੀ ਜਾ ਗਿਆ, ਮੈਂ ਕਿਹਾ ਚੱਲ ਖਾਇਆ।
ਹਾਂ ਤੂੰ ਐਂ ਕਹਿ ਵੀ ਮੇਰੀ ਜੀਭ ਉਦੋਂ ਪਹਿਲਾਂ ਮੂਤ ਦੀ ਤੀ।
ਰੋਟੀ ਯਾਰ ਪਨੀਰ ਦੀ ਸਬਜ਼ੀ ਹੋਣੀ ਚਾਹੀਦੀ ਹੈ।
ਨਾ ਪਨੀਰ ਦੀ ਸਬਜ਼ੀ, ਰੋਟੀ ਤਿਆਰ ਹੈ, ਚਟਣੀ ਤਿਆਰ ਹੈ, ਖਾਣੀ ਆ ਖਾ, ਨਹੀਂ ਖਾਣੀ ਢੱਠੇ ਖੂਹ 'ਚ ਜਾ।
ਉਹਨੂੰ ਤਾਂ ਮਾਸਾ ਲਿਆਇਆ ਮੋੜ ਕੇ, ਹਲੇ ਲਲਕਰੇ ਮਾਰਦਾ ਸੀ ਉੱਥੇ, ਕਹਿੰਦਾ ਮੈਂ
ਹਾਂ ਵੇ ਮੋੜਨ ਨੂੰ ਇਹਨੂੰ ਕੋਈ ਨਹੀਂ ਉੱਠਦਾ, ਆਪੇ ਆਂਦਾ ਗੇੜਾ ਦੇ ਕੇ ਪਿੰਡ ਉੱਤੋਂ ਦੀ।
ਨਾਲ ਮੂਲੀ ਕੱਟ ਲੈ, ਪਿਆਜ਼ ਕੱਟ, ਨਾਲ ਦੁੱਧ ਦਾ ਗਲਾਸ ਭਰ ਦੇ ਕੱਚੇ ਦਾ, ਰੋਟੀ ਪਾ।
ਅੱਛਾ ਹੋਰ ਕੁਛ ਰਾਇਤਾ ਨਾ ਬਣਾ ਕੇ ਦੇ ਦਾਂ? ਹੈ ਬਣਿਆ ਮੂਲੀ ਦਾ ਨਾਲੇ ਪਿਆਜ਼ ਦਾ।
ਬੋਲ ਤੇਰੀ ਤੇਰੀ ਮਰਜ਼ੀ ਦੀ।
ਹਾਂ ਪਿਆਜ਼ ਪਤਾ ਕਿੰਨੇ ਰੁਪਏ ਕਿਲੋ ਨੇ?
ਤੂੰ ਬੋਲਦੀ ਕਿਵੇਂ ਤੂੰ? ਹੈਂ, ਨਹੀਂ ਬੋਲ
ਮੈਂ ਤਾਂ ਐਂ ਬੋਲਦੀ ਆ, ਐਂ ਬੋਲੂ, ਮੈਂ ਤਾਂ ਐਂ ਬੋਲੂ।
ਮੈਂ ਨਹੀਂ ਬੋਲਦਾ।
ਐ ਕਰ ਆ ਆ ਗਲਗਲਾਂ ਦਾ ਜੂਸ ਪਿਆ ਇਹਨੂੰ ਉਤਰ ਜੂਗੀ ਸਾਰੀ, ਮੈਂ
ਹਾਂ ਨਹੀਂ ਬੋਲਦਾ ਨਾਲੇ ਹੋਰ।
ਹੈਂ?
ਸੁਣਿਆ।
ਅੱਛਾ ਜੇ ਵੇ ਕੰਜਰਾ ਜੇ ਉੱਤਰ ਗਈ ਦੁਬਾਰੇ ਫੇਰ ਪੀਣ ਵਗ ਜੂਗਾ।
ਮੇਰੇ ਸਾਲਾ ਮੈਂ ਤਾਂ ਪੈਸੇ ਲਾ ਕੇ ਨਸ਼ਾ ਚੜਾਇਆ। ਹਾਂ,
ਉਹ ਨਾ ਫਿਰ ਆਪਾਂ ਜਿੰਦਾ ਲਾ ਦਾਂਗੇ ਗੇਟ ਨੂੰ।
ਤੂੰ ਟਿਕ ਜਾ, ਟਿਕ ਜਾ, ਟਿਕ ਜਾ
ਜਾਣਦੀ ਆ ਮੈਂ ਤੈਨੂੰ ਜਿੰਦੇ ਲਾਉਣ ਵਾਲੇ ਨੂੰ।
ਪੀ ਲੈ ਪਾਪੇ, ਵਧੀਆ ਹੁੰਦਾ, ਸਿਆਲ ਚ ਵਿਟਾਮਿਨ ਸੀ ਹੁੰਦਾ ਹੈ, ਜ਼ੁਕਾਮ ਨਹੀਂ ਹੁੰਦਾ ਇਹਦੇ ਨਾਲ।
ਨਾ ਅੱਖ ਖਰਾਬ ਓਏ।
ਨਾ ਤੈਨੂੰ ਵਿਟਾਮਿਨ ਸੀ ਦੀ ਘਾਟ, ਨਾ ਵਿਟਾਮਿਨ ਡੀ ਦੀ ਘਾਟ, ਇਹਨੂੰ ਜਿਹੜੀ ਘਾਟ ਹੈ ਨਾ ਵਿਟਾਮਿਨ
ਹਾਂ,
ਛਿੱਤਰਾਂ ਦੀ, ਹਾਂ
ਛਿੱਤਰਾਂ ਦੀ ਘਾਟ ਹੈ, ਛਿੱਤਰਾਂ ਦੀ। ਤੂੰ ਜਾਣ ਦੇ, ਆਹੀ ਨਾ ਖਾਲੀ ਮੱਥੋਂ।
ਕੀ ਕਹਿੰਦਾ?
ਵਿਟਾਮਿਨ ਡੀ ਤਾਂ ਇਹ ਆਪ ਹੀ ਹੈ, ਸਾਰੇ
ਆਏ
ਹਾਂ
ਵਿਟਾਮਿਨ ਇਕੱਠੇ ਕਰ ਰੱਖੇ ਆ ਪੇਟ 'ਚ।
ਆ ਮੈਂ ਗਵਾਂਢੀ ਘਰ ਪੱਟਦੇ ਹੁੰਦੇ ਨੇ ਲੋਕਾਂ ਦਾ, ਹੈਂ। ਆ ਮੇਰਾ ਕੁੱਤੇ ਘਰ ਪੱਟਣ ਲੱਗ ਰਿਹਾ ਉਹ।
ਉਹ ਪਾਪੇ ਫਿਰ ਤੈਨੂੰ ਉੱਥੋਂ ਮੋੜ ਕੇ ਲੈ ਦੇਖ, ਕਹਿੰਦਾ ਲਾਲੇ ਨੂੰ ਗਾਲਾਂ ਦਿੰਦਾ ਸੀ ਤੂੰ ਖੜਾ ਉੱਥੇ
ਮੈਂ
ਹੁਣ ਵੀ
ਚੌਂਕ 'ਚ, ਕਹਿੰਦਾ ਮੈਂ ਜਾਨਾ ਉਹਦੀ ਦੁਕਾਨ ਤੇ, ਕਹਿੰਦਾ ਉਹ ਤਾਂ ਮੈਂ
ਇਹ ਤਾਂ ਸਵਾਹ ਨਹੀਂ ਉੱਠਦੀ। ਇਹ ਤੈਨੂੰ ਦੇਖ ਕੇ ਗਾਲਾਂ ਦੇਣ ਲੱਗਿਆ ਹੋਣਾ, ਇਹਨੂੰ ਪਤਾ ਸੀ ਵੀ ਮੈਨੂੰ ਰੋਕਣ ਵਾਲਾ ਹੁਣ ਹੈਗਾ। ਜੇ ਉੱਥੇ ਤੂੰ ਨਾ ਹੁੰਦਾ ਨਾ।
ਹਾਂ ਹਾਂ, ਇੱਕ ਇਹ ਚੀਜ਼ ਵੀ ਬ- ਬਹੁਤ ਹੈ ਇਹਦੇ ਚ।
ਹਾਂ, ਤੇਰੀ ਸਹਿ ਚ ਤੇਰੀ ਸਹਿ ਚ ਬੋਲਦਾ ਤੀ।
ਇੱਕ ਇਹ ਚੀਜ਼ ਵੀ ਬਹੁਤ ਹੈ ਇਹਦੇ ਚ, ਜਦ ਮੈਂ ਹੁੰਨਾ ਨਾ ਇਹਦੇ ਲਵੇ ਖਾਦੀ ਪੀਤੀ ਚ, ਉਦੋਂ ਐ ਬੜਕਾ ਮਾਰਦਾ, ਲੋਕਾਂ ਦੇ ਗਲ ਪੈਂਦਾ ਵੀ ਮੇਰਾ ਮੁੰਡਾ ਮੇਰੇ
ਹਾਂ,
ਆ ਮੈਨੂੰ ਪਤਾ ਪਹਿਲਵਾਨ ਆ ਮੇਰਾ ਮੁੰਡਾ।
ਲਈ। ਤੂੰ ਪਹਿਲਵਾਨ।
ਚੱਲ
ਉਹ ਸਾਲਿਆ ਤੂੰ ਤਾਂ ਥੱਪੜ ਗਿਆ ਨਾ ਪਰਵਾ ਕੇ ਭੱਜੇ।
ਮੇਰੀ ਗੱਲ ਸੁਣ ਬੇ, ਜਾ ਐਂ ਕਰ, ਜਾ ਜਾ ਕੇ ਤੂੰ ਰੋਟੀ ਖਾ। ਚੱਲ ਮੈਂ ਅੰਦਰ ਚੱਲ, ਕਿਤੇ ਨਹੀਂ ਮਰਦਾ ਇਹ, ਚੱਲ ਅੰਦਰ।
ਇਹ ਡਿੱਗ ਜੂ ਉਰੇ, ਇਕੱਠਾ ਕਰਨਾ ਪਊ ਫਿਰ।